ਧੰਨਵਾਦ ਜੀ ਤੁਹਾਡਾ ਸਭ ਦਾ, ਜਿਸ ਵੀ ਅਦਾਰੇ ਨੂੰ ਤੁਸੀਂ ਰਿਪਰੈਜ਼ੈਂਟ ਕਰ ਰਹੇ ਹੋ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਹੈ, ਪ੍ਰਿੰਟ ਮੀਡੀਆ ਜਾਂ ਸੋਸ਼ਲ ਮੀਡੀਆ, ਜਿੱਥੋਂ ਵੀ। ਇਹ ਤੋਂ ਪਹਿਲਾਂ ਕਿ ਆਪਾਂ ਗੱਲਬਾਤ ਕਰੀਏ, ਮੈਂ ਸਾਡੇ ਮੈਡਮ ਸੋਨੀਆ ਮਾਨ ਜੀ, ਮਾਝਾ ਜ਼ੋਨ ਦੇ ਇਹਨਾਂ ਨੂੰ ਕੋਆਰਡੀਨੇਟਰ ਲਾਇਆ ਗਿਆ, ਜਿਹੜਾ ਤੁਸੀਂ ਦੇਖ ਰਹੇ ਹੋ ਇਸ ਵੇਲੇ ਨਸ਼ਾ ਮੁਕਤੀ ਮੋਰਚਾ। ਇਹ ਕੀ ਕੰਮ ਕਰੂਗਾ, ਕੀ ਫੰਕਸ਼ਨਿੰਗ ਹੋਊਗੀ, ਉਹਦੇ ਬਾਰੇ ਅਸੀਂ ਗੱਲ ਕਰਦੇ ਹਾਂ। ਮੈਂ ਮੈਡਮ ਸੋਨੀਆ ਮਾਨ ਨੂੰ ਰਿਕੁਐਸਟ ਕਰੂੰਗਾ ਜੀ ਕਿ ਜਿਹੜੇ ਅੱਗੇ ਇਹਨਾਂ ਨੇ ਇੰਚਾਰਜ ਲਾਏ ਨੇ ਮਾਝਾ ਜ਼ੋਨ ਦੇ, ਉਹ ਕਿਹੜੇ ਕਿਹੜੇ ਨੇ, ਉਹਨਾਂ ਦੀ ਇੱਕ ਵਾਰੀ ਇੰਟਰੋਡਕਸ਼ਨ ਦੇ ਦਿੰਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਔਰ ਅੱਜ ਅਸੀਂ ਗੱਲ ਕਰਾਂਗੇ ਨਸ਼ਾ ਮੁਕਤੀ ਮੋਰਚੇ ਦੀ। ਯੁੱਧ ਨਸ਼ਿਆਂ ਦੇ ਵਿਰੁੱਧ ਸਰਕਾਰ ਨੇ ਜਿਹੜਾ ਪ੍ਰੋਗਰਾਮ ਚਲਾਇਆ, ਉਹਦੇ ਥੱਲੇ ਨਸ਼ਾ ਮੁਕਤ ਮੋਰਚਾ ਜਿਹੜਾ ਅਸੀਂ ਸਟਾਰਟ ਕੀਤਾ ਹੈ, ਉਹਦੇ ਵਿੱਚ ਜਿਹੜਾ ਮਾਝਾ ਜ਼ੋਨ ਦਾ ਮੈਨੂੰ ਇੰਚਾਰਜ ਬਣਾਇਆ ਗਿਆ, ਉਹਦੇ ਥੱਲੇ ਅਸੀਂ ਡਿਸਟ੍ਰਿਕਟ ਕੋਆਰਡੀਨੇਟਰਸ ਲਾਏ ਨੇ ਜੀ। ਅੰਮ੍ਰਿਤਸਰ ਅਰਬਨ ਤੋਂ ਦੀਕਸ਼ਿਤ ਧਵਨ ਜੀ ਨੇ, ਅੰਮ੍ਰਿਤਸਰ ਰੂਰਲ ਤੋਂ ਕੁਲਦੀਪ ਸਿੰਘ ਮੱਥੇਵਾਲ ਜੀ ਨੇ, ਤਰਨਤਾਰਨ ਤੋਂ ਅਮਰਿੰਦਰ ਸਿੰਘ ਐਮੀ ਜੀ ਨੇ, ਪਠਾਨਕੋਟ ਤੋਂ ਰੋਹਿਤ ਸਿਆਲ ਜੀ ਨੇ, ਗੁਰਦਾਸਪੁਰ ਤੋਂ ਮਨਿਕ ਮਹਿਤਾ ਜੀ। ਮਾਨਿਕ I think ਉਹ ਔਨ the ਵੇ ਨੇ, ਠੀਕ ਹੈ। ਇਹ ਅਸੀਂ ਸਾਰੇ ਮਾਝੇ ਨੂੰ ਕਵਰ ਕੀਤਾ ਹੈ। ਔਰ ਜਿਵੇਂ ਕਿ ਸਰਕਾਰ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਥੱਲੇ ਅਸੀਂ ਇਹ ਸਾਰਾ ਜਿਹੜੀ ਸਾਡੀ ਟੀਮ ਹੈ ਇਹ ਕੰਮ ਕਰੂਗੀ ਅਲੱਗ-ਅਲੱਗ ਜ਼ੋਨ ਦੇ ਵਿੱਚ। ਇਸ ਤੋਂ ਥੱਲੇ ਜਿਹੜੀਆਂ ਅਸੈਂਬਲੀ ਕੋਆਰਡੀਨੇਟਰਸ ਵੀ ਗਾਂਹ ਜਾ ਕੇ ਲੱਗਣੇ ਨੇ, ਔਰ ਨਾਲ ਹੀ ਇਹ ਥੱਲੇ ਬਲਾਕ ਕੋਆਰਡੀਨੇਟਰਸ ਤੱਕ, ਵਿਲੇਜ ਤੱਕ ਜਿਹੜਾ ਅਸੀਂ ਸਾਡੀ ਸਰਕਾਰ ਜਿਹੜੀ ਹੈ ਗਰਾਸ ਰੂਟ ਲੈਵਲ ਤੱਕ ਜਿਹੜਾ ਨਸ਼ਿਆਂ ਦਾ ਕੋਹੜ ਹੈ ਉਹ ਅਸੀਂ ਕੱਢ ਰਹੇ ਹਾਂ। ਔਰ ਮੈਨੂੰ ਲੱਗਦਾ ਕਿ ਅੱਜ ਤੋਂ ਪਹਿਲਾਂ ਕਿਸੇ ਵੀ ਗਵਰਨਮੈਂਟ ਨੇ ਇਹੋ ਜਿਹਾ ਕੋਈ ਕਦਮ ਨਹੀਂ ਚੁੱਕਿਆ, ਬਟ ਜੇ ਪੰਜਾਬ ਸਰਕਾਰ, ਅਰਵਿੰਦ ਕੇਜਰੀਵਾਲ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਵਾਅਦਾ ਕੀਤਾ ਸੀਗਾ ਉਹ ਅੱਜ ਅਸੀਂ ਪੂਰਾ ਕਰਨ ਜਾ ਰਹੇ ਹਾਂ। ਬਾਕੀ I think so Baltej Pannu ਜੀ ਤੁਹਾਨੂੰ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਦੱਸਣਗੇ ਇਹਦੇ ਬਾਰੇ। ਸਰ, ਤੁਸੀਂ ਜ਼ਰੂਰ ਐਕਸਪਲੇਨ ਕਰੋ।
ਇਹ ਮੈਂ ਇਸ ਵੇਲੇ ਪੰਜਾਬ ਸਰਕਾਰ ਦੇ ਵੱਲੋਂ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਇੱਕ ਤਾਂ ਉਹਦੇ ਵਿੱਚ ਪੁਲਿਸ ਕੰਮ ਕਰ ਰਹੀ ਹੈ, ਪ੍ਰਸ਼ਾਸਨ ਕੰਮ ਕਰ ਰਿਹਾ ਹੈ, ਸਾਡੇ ਮੁੱਖ ਮੰਤਰੀ ਸਾਹਿਬ ਕੰਮ ਕਰ ਰਹੇ ਆ, ਮੰਤਰੀ ਸਾਹਿਬਾਨ ਕੰਮ ਕਰ ਰਹੇ ਆ, ਐਮਐਲਏ ਸਾਹਿਬ ਕੰਮ ਕਰ ਰਹੇ ਆ, ਉਹਦਾ ਹੀ ਇੱਕ ਇਹ ਪਾਰਟ ਹੈ। ਪਰ ਅਸੀਂ ਥੋੜ੍ਹਾ ਜਿਹਾ ਵੱਖਰੇ ਤਰੀਕੇ ਦੇ ਨਾਲ, ਕਿਉਂਕਿ ਕੋਈ ਵੀ ਜਿਹੜੀ ਐਡੀ ਵੱਡੀ ਮੁਹਿੰਮ ਹੈ, ਜਦੋਂ ਤੁਸੀਂ ਦੋ ਦਹਾਕਿਆਂ ਦਾ ਗੰਦ ਜਿਹੜਾ ਚਿੱਟੇ ਦਾ ਉਹ ਹੂੰਝ ਕੇ ਸੁੱਟਣਾ, ਤਾਂ ਉਹਦੇ ਵਾਸਤੇ ਸਾਨੂੰ ਹਰ ਘਰ ਦੀ, ਹਰ ਮਾਪੇ ਦੀ, ਹਰ ਧੀ ਪੁੱਤ ਦੀ ਜ਼ਰੂਰਤ ਹੈ। ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ। ਪੰਜਾਬ ਨੂੰ ਨਸ਼ਾ ਮੁਕਤੀ ਮੋਰਚਾ ਦੇ ਰੂਪ ਦੇ ਵਿੱਚ ਪੰਜ ਜ਼ੋਨ ਦੇ ਵਿੱਚ ਵੰਡਿਆ ਗਿਆ, ਮਾਝਾ, ਦੁਆਬਾ ਤੇ ਤਿੰਨ ਜ਼ੋਨ ਜਿਹੜੇ ਆ ਉਹ ਮਾਲਵੇ ਦੇ ਬਣਾਏ ਗਏ ਆ। ਹਰੇਕ ਜ਼ੋਨ ਦਾ ਇੱਕ ਜਿਹੜਾ ਇੰਚਾਰਜ ਲਾਇਆ ਗਿਆ, ਜਿਵੇਂ ਮੈਡਮ ਸੋਨੀਆ ਮਾਨ ਜੀ ਸਮੁੱਚੇ ਮਾਝੇ ਨੂੰ ਵੇਖਣਗੇ। ਅੱਗੇ ਇਹਨਾਂ ਨੇ ਜਿਹੜੇ ਉਹ ਜਿਹੜੇ ਜਿਹੜੇ ਲਾਏ ਨੇ ਉਹਨਾਂ ਦੀ ਇੰਟਰੋਡਕਸ਼ਨ ਉਹਨਾਂ ਨੇ ਦੇ ਦਿੱਤੀ ਆ।
ਇਹਦੇ ਸੰਬੰਧੀ ਅਸੀਂ ਸਭ ਤੋਂ ਪਹਿਲਾਂ ਪੰਜਾਬ ਦੇ ਹਰ ਪਿੰਡ ਨੂੰ ਟਾਰਗੇਟ ਕਰਨਾ ਆਉਣ ਵਾਲੇ ਦਿਨਾਂ ਦੇ ਦੌਰਾਨ। ਉਹਦੇ ਵਿੱਚ ਅਸੀਂ ਹਰ ਘਰ ਜਿਹੜਾ ਹੈ ਪਿੰਡ ਦਾ, ਉਹਦੀ ਉਹਦਾ ਬੂਹਾ ਖੜਕਾਵਾਂਗੇ, ਉੱਥੇ ਮਾਪਿਆਂ ਨੂੰ ਮਿਲਾਂਗੇ, ਉੱਥੇ ਧੀਆਂ ਪੁੱਤਾਂ ਨੂੰ ਮਿਲਾਂਗੇ। ਇਹ ਨਹੀਂ ਕਿ ਜਿਹੜਾ ਕੋਈ ਨਸ਼ੇ ਦੇ ਵਿੱਚ ਪਿਆ ਹੋਇਆ ਉਹਨਾਂ ਦੇ, ਬਲਕਿ ਹਰ ਘਰ ਨੂੰ ਟੱਚ ਕਰਨਾ ਜਿਹੜੀ ਉਹ ਪੰਜਾਬ ਸਰਕਾਰ ਨੇ ਸਾਡੀ ਡਿਊਟੀ ਲਾਈ ਹੈ। ਉਹਨਾਂ ਨੂੰ ਅਸੀਂ ਇੱਕ ਜਗ੍ਹਾ ਦੇ ਉੱਤੇ ਇਕੱਤਰ ਕਰਕੇ ਉਹਦੇ ਵਿੱਚ ਨੁੱਕੜ ਨਾਟਕ ਦੀਆਂ ਕੁਝ ਟੀਮਾਂ ਜਿਹੜੀਆਂ ਤਿਆਰ ਕੀਤੀਆਂ ਨੇ ਵੱਖੋ ਵੱਖਰੇ ਥਾਵਾਂ ਦੇ ਉੱਤੇ, ਉਹ ਨੁੱਕੜ ਨਾਟਕ ਦੇ ਰੂਪ ਦੇ ਵਿੱਚ ਅਸੀਂ ਡਰੱਗ ਦੇ ਪੈਣ ਵਾਲੇ ਪ੍ਰਭਾਵ ਜਿਹੜੇ ਨੇ ਉਹਦੇ ਬਾਰੇ ਦੱਸਾਂਗੇ। ਇਹਦੇ ਨਾਲ ਨਾਲ ਮੋਟੀਵੇਸ਼ਨਲ ਸਪੀਕਰ ਜਿਹੜੇ ਨੇ ਉਹ ਉਹਨਾਂ ਨੂੰ ਸੰਬੋਧਨ ਕਰਨਗੇ। ਤੇ ਸਭ ਤੋਂ ਅਹਿਮ ਜਿਹੜੀ ਗੱਲ ਇਹਦੇ ਵਿੱਚ ਇਹ ਹੈ ਕਿ ਅਸੀਂ ਸਹਿਯੋਗ ਲੈਣਾ ਚਾਹੁੰਦੇ ਹਾਂ ਹਰ ਪੰਜਾਬੀ ਦਾ, ਉਹ ਚਾਹੇ ਪਿੰਡ ਦੇ ਵਿੱਚ ਰਹਿਣ ਵਾਲਾ, ਚਾਹੇ ਉਹ ਕਸਬੇ ਤੇ ਚਾਹੇ ਸ਼ਹਿਰ ਦੇ ਵਿੱਚ। ਪਰ ਕਿਉਂਕਿ ਇਹ ਮੁਹਿੰਮ ਸਭ ਤੋਂ ਪਹਿਲਾਂ ਪਿੰਡਾਂ ਵੱਲ ਨੂੰ ਆ, ਫਿਰ ਉਸ ਤੋਂ ਬਾਅਦ ਅਗਲੇ ਪੜਾਅ ਦੇ ਵਿੱਚ ਅਸੀਂ ਕਸਬੇ ਤੇ ਸ਼ਹਿਰਾਂ ਵਾਲੇ ਪਾਸੇ ਨੂੰ ਜਾਵਾਂਗੇ। ਟੀਮਾਂ ਇਹੀ ਕੰਮ ਕਰਨਗੀਆਂ ਜਿਹੜੀਆਂ ਇੱਕ ਵਾਰੀ ਨਸ਼ਾ ਮੁਕਤੀ ਮੋਰਚਾ ਦੇ ਰੂਪ ਦੇ ਵਿੱਚ, ਕਿਉਂਕਿ ਅਸੀਂ ਗਰਾਊਂਡ ਦੇ ਉੱਤੇ ਕੰਮ ਕਰਨਾ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਸ ਵੇਲੇ ਜਿਸ ਕਿਸਮ ਦੀਆਂ ਭਾਜੜਾਂ ਪੁਲਿਸ ਨੇ ਨਸ਼ਾ ਤਸਕਰਾਂ ਨੂੰ ਪਾਈਆਂ ਨੇ, ਅਗਲੀ ਜਿਹੜੀ ਜ਼ਰੂਰਤ ਹੈ ਉਹ ਉਹਨਾਂ ਲੋਕਾਂ ਨੂੰ ਵੀ ਹੈ ਜਿਹੜੇ ਇਸ ਨਸ਼ੇ ਦੇ ਆਦੀ ਨੇ। ਸਰਕਾਰ ਦੀਆਂ ਸਪਸ਼ਟ ਹਦਾਇਤਾਂ ਨੇ ਕਿ ਕਿਸੇ ਨਸ਼ਾ ਕਰਨ ਵਾਲੇ ਨੂੰ ਅਸੀਂ ਅਰੈਸਟ ਨਹੀਂ ਕਰਨਾ, ਬਲਕਿ ਉਹਦੇ ਵਾਸਤੇ ਜਿੱਥੇ ਉਹਨੂੰ ਮਦਦ ਦੀ ਜ਼ਰੂਰਤ ਹੈ, de addiction centre, doctor Balbir Singh ਹੁਰੀ ਪਿਛਲੇ ਦਿਨਾਂ ਤੋਂ ਲਗਾਤਾਰ ਹਰ ਡੀ ਐਡਿਕਸ਼ਨ ਸੈਂਟਰ ਦਾ ਦੌਰਾ ਕਰ ਰਹੇ ਨੇ ਕਿ ਉੱਥੇ ਜੋ ਕਮੀ ਪੇਸ਼ੀ ਆ ਉਹ ਪੂਰੀ ਕੀਤੀ ਜਾ ਰਹੀ ਹੈ, ਉਹ ਚਾਹੇ ਮੈਡੀਸਨ ਦੇ ਰੂਪ ਦੇ ਵਿੱਚ ਹੈ, ਡਾਕਟਰਸ ਦੇ ਰੂਪ ਦੇ ਵਿੱਚ ਹੈ, ਜਾਂ ਕਿਸੇ ਨੂੰ ਕਾਉਂਸਲਿੰਗ ਚਾਹੀਦੀ ਹੈ, ਉਹਦੇ ਵਾਸਤੇ ਵੀ ਸਾਡੀ ਇਹ ਜਿਹੜੀ ਟੀਮ ਹੈ ਉਹ ਉਹਨਾਂ ਦੇ ਸੰਪਰਕ ਕਰੂਗੀ ਉਹਨਾਂ ਨੂੰ ਤੇ ਉਹਨਾਂ ਨੂੰ ਜਿੱਥੋਂ ਮਦਦ ਦੀ ਜ਼ਰੂਰਤ ਹੈ ਉਸ ਜਗ੍ਹਾ ਤੋਂ ਮਦਦ ਦਵਾਊਗੀ। ਨਸ਼ਾ ਮੁਕਤੀ ਮੋਰਚਾ ਦਾ ਗਰਾਊਂਡ ਦੇ ਉੱਤੇ ਜਾ ਕੇ ਇਹ ਕੰਮ ਕਰਨਾ ਸਾਡਾ ਜਿਹੜਾ ਮੇਨ ਡਿਊਟੀ ਲੱਗੀ ਹੈ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਹੈ ਉਹਦੇ ਇਹ ਅੰਡਰ, ਪਰ ਇਹ ਇੱਕ ਆਪਣਾ ਵੱਖਰੇ ਤੌਰ ਦੇ ਉੱਤੇ ਕੰਮ ਕਰੂਗੀ ਗਰਾਊਂਡ ਪੱਧਰ ਦੇ ਉੱਤੇ। ਔਰ ਸਾਡਾ ਜਿਹੜਾ ਮਕਸਦ ਹੈ ਉਹ ਇਹੀ ਹੈ ਕਿ ਐਵਰੀ ਜਿਹੜਾ ਡੋਰ ਹੈ ਅਸੀਂ ਉਹਨੂੰ ਨੌਕ ਕਰਨਾ ਹੈ, ਹਰ ਮਾਪਿਆਂ ਨੂੰ ਮਿਲਣਾ ਹੈ। ਜੇ ਕਿਸੇ ਦਾ ਪੁੱਤ ਨਸ਼ੇ ਦੇ ਵਿੱਚ ਲੱਗਿਆ ਤਾਂ ਉਹਨੂੰ ਬਚਾਉਣਾ ਕਿਵੇਂ ਹੈ, ਤੇ ਜੇ ਨਹੀਂ ਲੱਗਿਆ ਉਹਨੂੰ ਵੀ ਬਚਾਉਣਾ ਕਿਵੇਂ ਹੈ ਤਾਂ ਕਿ ਉਹ ਨਸ਼ੇ ਦੇ ਵਿੱਚ ਜਾਵੇ ਨਾ। ਉਹਦੇ ਪੈਣ ਵਾਲੇ ਪ੍ਰਭਾਵ ਪਰਿਵਾਰਾਂ ਦੇ ਉੱਤੇ ਕਿਵੇਂ ਉਹਦੇ ਪ੍ਰਭਾਵ ਪੈਂਦੇ ਨੇ, ਮਾਂ ਪਿਓ ਦੇ ਉੱਤੇ ਕੀ ਪ੍ਰਭਾਵ ਪੈਂਦੇ ਨੇ, ਤੁਸੀਂ ਸਾਰੇ ਇਹ ਇਹੋ ਜਿਹੀਆਂ ਖਬਰਾਂ ਤੋਂ ਜਾਣੂ ਹੋ ਕਿ ਜਿਹੜਾ ਕੋਈ ਨਸ਼ਾ ਕਰਨ ਲੱਗ ਜਾਂਦਾ ਉਹ ਫਿਰ ਕੀ ਕੁਛ ਕਰਦਾ। ਉਹਨਾਂ ਚੀਜ਼ਾਂ ਨੂੰ ਰੋਕਣ ਦੇ ਵਾਸਤੇ ਨਸ਼ਾ ਮੁਕਤੀ ਮੋਰਚਾ ਜਿਹੜਾ ਉਹ ਬਣਾਇਆ ਗਿਆ।
Sir, de addiction centre sir ਕਿੰਨੇ ਕੁ ਖੁੱਲੇ ਹੋਏ ਨੇ?
sir, de addiction
ਕੋਈ ਵੈਰੀਫਾਈ ਕੀਤੇ ਤੁਸੀਂ?
ਕਿੰਨੇ
ਪੂਰੇ ਮਾਝੇ ਦੇ ਵਿੱਚ ਕਿੰਨੇ ਨੇ, ਅੰਮ੍ਰਿਤਸਰ ਦੇ ਵਿੱਚ ਕਿੰਨੇ ਨੇ?
ਵੇ- ਵੇਖੋ ਜੀ, ਅੰਮ੍ਰਿਤਸਰ
ਕਿੰਨੇ ਕੁ ਨੇ ਔਰ ਕਿੰਨੇ ਹਜੇ ਤੱਕ ਉੱਥੇ ਇਲਾਜ ਬੱਚੇ ਕਰਾ ਰਹੇ? ਕਿਆ ਉਹ ਅਹ, ਨਸ਼ਾ ਮੁਕਤ ਹੋ ਚੁੱਕੇ ਨੇ? ਉਹਨਾਂ ਦੇ ਰੋਜ਼ਗਾਰ ਵਾਸਤੇ ਕੀ ਕੁਝ ਪਲਾਨਿੰਗ ਹੈ, ਉਹ ਵੀ ਤੇ ਦੱਸੋ ਨਾ ਨਾਮ ਨਾਲ।
ਇੱਕ ਤੇ ਸਭ ਤੋਂ ਪਹਿਲਾਂ ਅੰਮ੍ਰਿਤਸਰ ਬਾਰੇ ਮੈਂ ਦੱਸ ਦਿੰਦੀ ਹਾਂ ਤੁਹਾਨੂੰ।
ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ ਸੀਗੀਆਂ ਰਾਜਸਥਾਨ ਦੇ ਵਿੱਚ, ਐਂਡ ਉੱਥੋਂ ਜਿਹੜੀ ਅਸੀਂ ਜਿਹੜੀ ਵੀ ਐਡਿਕਟ ਸੀਗੇ, ਅਸੀਂ ਲੈ ਕੇ ਜਾਂਦੇ ਸੀਗੇ ਸਵਾਮੀ ਵਿਵੇਕਾਨੰਦ ਮੈਡੀਕਲ ਕਾਲਜ ਦੇ ਅੰਦਰ ਜਿਹੜਾ ਡੀ ਐਡਿਕਸ਼ਨ ਸੈਂਟਰ ਹੈ, ਉਹਨੂੰ ਕਾਫੀ ਦਹਾਕਿਆਂ ਤੋਂ, ਲੰਬੇ ਟਾਈਮ ਦੇ ਉੱਤੋਂ ਕਿਸੇ ਨੇ ਨਹੀਂ ਛੇੜਿਆ ਸੀਗਾ। ਮੈਨੂੰ ਲੱਗਦਾ ਪੁਰਾਣੀਆਂ ਗਵਰਨਮੈਂਟਸ ਨੇ ਤੇ ਦੇਖਿਆ ਵੀ ਨਹੀਂ ਸੀਗਾ ਕਿ ਉਹਦੇ ਹਾਲਾਤ ਕੀ ਹੈ। ਉਦੋਂ ਵੀ ਡਾਕਟਰ ਬਲਬੀਰ ਨੇ ਉਹਦੇ ਵਿੱਚ ਏਸੀ ਔਰ ਉਹਦੇ ਗੱਦੇ ਚੇਂਜ ਕਰਵਾ ਕੇ ਉਹਦੀ ਜਿਹੜੀ ਹਾਲਤ ਹੈ ਠੀਕ ਕੀਤੀ ਸੀਗੀ। ਔਰ ਸਾਡੇ ਜਿਹੜੇ ਇੱਥੇ ਡੀਸੀ ਸੀਗੇ ਅਮਿਤ ਤਲਵਾਰ ਸਰ, ਉਹਨਾਂ ਨੇ ਖਾਸ ਕਰਕੇ ਉੱਤੇ ਗੌਰ ਫਰਮਾ ਕੇ ਉਹਦੇ ਤੇ ਜਿਹੜਾ ਫੂਡ ਦੀ ਸੁਵਿਧਾ ਆ ਉਹ ਵੀ ਕੀਤੀ ਸੀਗੀ ਕਿ ਪੇਸ਼ੈਂਟਸ ਨੂੰ ਉੱਥੇ ਖਾਣਾ ਵੀ ਮਿਲਣਾ ਚਾਹੀਦਾ ਹੈ ਤਿੰਨ ਟਾਈਮ ਜਾ ਕੇ। ਔਰ ਉਸ ਤੋਂ ਇਲਾਵਾ ਜਿਹੜਾ ਦਸ ਦਿਨ ਦਾ ਉੱਥੇ ਨਸ਼ਾ ਛੱਡਣ ਤੋਂ ਬਾਅਦ ਜਿਹੜਾ ਰੀਹੈਬ ਸੈਂਟਰ ਹੈ, ਉਹਦੇ ਨਾਲ ਹੀ ਐਸੋਸੀਏਟ ਕੀਤਾ ਸੀਗਾ, ਜਿੱਥੇ ਕਾਫੀ ਸਾਰੀਆਂ ਸਿਲਾਈ ਚੀਜ਼ਾਂ ਨੇ, ਜਿਵੇਂ ਪਲੰਬਰ ਦੀ ਟ੍ਰੇਨਿੰਗ ਹੈ, ਕੰਪਿਊਟਰ ਦੀ ਟ੍ਰੇਨਿੰਗ ਹੈ, ਤਾਂ ਕਿ ਇੱਕ ਜਿਹੜਾ ਨਸ਼ੇ ਕਰਨ ਵਾਲਾ ਬੰਦਾ ਹੈ ਉਹਨੂੰ ਅਸੀਂ ਸਿਲਾਈ, ਇਹ ਡੀਟੌਕਸ ਕਰਕੇ ਉਹਨੂੰ ਇੱਕ ਇਹੋ ਜਿਹੇ ਬੰਨੇ ਲਾ ਸਕੀਏ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਸਕੇ।
ਇਹ ਤੇ ਮੈਡਮ ਪਹਿਲਾਂ ਹੀ ਸਰਕਾਰਾਂ ਨੇ ਵੀ ਕੀਤਾ। ਸਵਾਮੀ ਵਿਵੇਕਾਨੰਦ ਅ, ਜਿਹੜਾ ਤੁਸੀਂ ਦੱਸ ਰਹੇ ਹੋ, ਉੱਥੇ ਪਹਿਲੋਂ ਬਾਦਲ ਸਾਹਿਬ ਵੀ ਜਾਂਦੇ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਵੀ ਜਾਂਦੇ ਰਹੇ ਨੇ ਉੱਥੇ ਡੀ ਐਡਿਕਸ਼ਨ ਸੈਂਟਰ।
ਹਾਂਜੀ, ਪਰ ਉਹਦੇ ਉਹਦੇ ਜਾਂਦੇ, ਹਾਂਜੀ,
ਮੈਂ ਤੁਹਾਨੂੰ ਦੱਸਦਾ, ਉੱਥੋਂ ਰੀਹੈਬਿਲਿਟੇਸ਼ਨ ਸੈਂਟਰ ਵੀ, ਸਕਿੱਲ ਪ੍ਰੋਗਰਾਮ ਵੀ ਚੱਲਦੇ ਸੀ, ਲੇਕਿਨ ਉਹਦਾ ਫਾਲੋ ਅਪ ਕਰ ਰਹੇ ਹੋ ਕਿ ਜਿਹੜੇ ਬੱਚੇ ਬੜੇ ਡੀ ਐਡਿਕਟ ਹੋ ਗਏ ਨੇ, ਉਹ ਅੱਗੇ ਕੀ ਕਰ ਰਹੇ ਨੇ?
ਬਿਲਕੁਲ ਬਿਲਕੁਲ ਅਸੀਂ ਕਰ ਰਹੇ ਸੀਗੇ। ਵੇਖੋ ਜੀ ਭਾਜੀ, ਮੇਰੀ ਗੱਲ ਸੁਣੋ, ਬਾਦਲ ਸਾਹਿਬ ਨੇ ਕੀਤਾ ਹੈ ਜਾਂ ਤੁਸੀਂ ਕਹਿ ਰਹੇ ਹੋ ਕਾਂਗਰਸ ਨੇ ਕੀਤਾ ਹੈ, ਜੇ ਉਹ ਚੰਗੇ ਤਰੀਕੇ ਦੇ ਨਾਲ ਕੀਤਾ ਹੁੰਦਾ ਤੇ ਉਹਦੇ ਇੰਨੇ ਮਾੜੇ ਹਾਲਾਤ ਨਾ ਹੁੰਦੇ।
ਤੇ ਚਲੋ ਤੁਸੀਂ ਹੁਣ ਤਿੰਨ ਸਾਲ ਤੋਂ ਕਰ ਰਹੇ ਹੋ, ਮੇਰੀ ਮੈਡਮ ਗੱਲ ਸੁਣੋ, ਤਿੰਨ ਸਾਲ ਤੋਂ ਤੁਹਾਡੀ ਵੀ ਸਰਕਾਰ ਹੈ, ਡੀ ਐਡਿਕਟ ਹੋਏ ਨੇ ਬੱਚੇ ਜਿਹੜੇ, ਉਹਨਾਂ ਦਾ ਫਾਲੋ ਅਪ ਕੀਤਾ, ਉਹ ਕੀ ਕਰ ਰਹੇ ਨੇ?
ਉਹਦੇ ਇੰਨੇ ਮਾੜੇ ਹਾਲਾਤ ਸੀਗੇ ਉੱਥੇ। ਹਾਂਜੀ, ਤੇ ਉਹਦੀ ਹਾਂਜੀ,
ਕਿਆ ਦੁਬਾਰਾ ਉਹ ਨਸ਼ੇ 'ਚ ਤਾਂ ਨਹੀਂ ਆ ਗਏ?
ਵੇਖੋ ਮੇਰੀ ਗੱਲ ਸੁਣੋ, ਵੇਖ ਸਾਡੇ ਕੋਲ ਡਾਟਾ ਹੈਗਾ ਆ ਐਂਡ ਸਾਡਾ ਬਿਲਕੁਲ ਜਾਰੀ ਕਰਾਂਗੇ।
ਡਾਟਾ ਹੈ ਤੁਹਾਡੇ ਕੋਲ ਕੋਈ ਉਹਦਾ? ਡਾਟਾ ਜਾਰੀ ਕਰੋਗੇ? ਬਿਲਕੁਲ।
ਮੇਰੇ ਕੋਲ ਪੂਰੇ ਰਜਿਸਟਰ ਭਰੇ ਪਏ ਨੇ ਜਿਹੜੇ ਪੇਸ਼ੈਂਟਸ ਨੂੰ ਅਸੀਂ ਪਿੰਡਾਂ ਚੋਂ ਚੱਕ ਕੇ ਡੀ ਐਡਿਕਸ਼ਨ ਸੈਂਟਰ 'ਚ ਲੈ ਕੇ ਗਏ ਹੈ, ਉਸ ਤੋਂ ਬਾਅਦ ਰੀਹੈਬ 'ਚ ਲੈ ਕੇ ਗਏ ਹੈ, ਉਸ ਤੋਂ ਬਾਅਦ ਜਿਹੜੇ ਨਸ਼ਾ ਤਸਕਰ ਜਿਨ੍ਹਾਂ ਦੇ ਨਾਮ ਅਸੀਂ ਲਿਖ ਕੇ, ਸਤਿੰਦਰ ਸਰ ਇੱਥੇ ਐਸਐਸਪੀ ਸੀਗੇ, ਸਿੰਘ ਮਾਲਾ ਸਾਹਿਬ ਜਾਣਦੇ ਆ, ਸਾਡੇ ਨਾਲ ਸਾਰੇ ਪਿੰਡਾਂ ਦੇ ਵਿੱਚ ਕਵਰੇਜ ਕਰਦੇ ਸੀਗੇ ਉਸ ਟਾਈਮ ਦੇ ਉੱਤੇ। ਸਤਿੰਦਰ ਸਰ ਐਸਐਸਪੀ ਸਾਡੇ ਜਿਹੜੇ ਹੁਣ ਇਸ ਟਾਈਮ ਪ੍ਰਮੋਟ ਹੋ ਚੁੱਕੇ ਨੇ, ਉਹ ਸਾਡੇ ਡੀਸੀ ਅਮਿਤ ਤਲਵਾਰ, ਪਿੰਡਾਂ ਦੇ ਵਿੱਚ ਮੀਟਿੰਗਸ ਅਸੀਂ ਕਰਦੇ ਰਹੇ ਹਾਂ। ਇਹਨਾਂ ਦੇ ਪਿੰਡ 'ਚ ਵੀ ਮੀਟਿੰਗ ਹੋਈ ਹੈ, ਮਾਲਾ ਸਾਹਿਬ ਦੱਸੋ, ਭਿੱਟੇਵੱਡ ਦੇ ਵਿੱਚ ਐਸਐਸਪੀ ਸਾਹਿਬ ਆਏ ਸੀਗੇ, ਸਤਿੰਦਰ ਸਾਹਿਬ, ਸਾਰਿਆਂ ਦੀਆਂ ਉਹਨਾਂ ਨੇ ਗੱਲਾਂ ਸੁਣੀਆਂ ਸੀਗੀਆਂ। ਸੋ ਸਰਕਾਰ ਨੇ ਹਮੇਸ਼ਾ ਹੀ, ਦੋ ਹਜ਼ਾਰ ਤੇਈ ਦੀ ਗੱਲ ਹੈ, ਅੱਜ ਅਸੀਂ ਸੀਰੀਅਸਲੀ ਇਹ ਸਾਰੀਆਂ ਚੀਜ਼ਾਂ ਨੂੰ ਫੋਲੋ ਅਪ ਕਰ ਰਹੇ ਹਾਂ। ਮੈਂ ਤੇ ਕਹਿੰਦੀ ਹਾਂ ਪਿਛਲੀਆਂ ਸਰਕਾਰਾਂ ਨੇ ਤੇ ਇੰਨਾ ਵੀ ਨਹੀਂ ਕੀਤਾ ਸੀਗਾ। ਪਿਛਲੀਆਂ ਸਰਕਾਰਾਂ ਦੇ ਵੱਡੇ ਲੀਡਰਾਂ ਨੇ ਸਹੁੰਆਂ ਚੁੱਕ ਕੇ ਉਹਦੇ ਉੱਤੇ ਕੰਮ ਨਹੀਂ ਕੀਤਾ ਸੀਗਾ। ਸਾਡੀ ਸਰਕਾਰ ਪਹਿਲੋਂ ਵੀ, ਜਦੋਂ ਮੈਂ ਪਾਰਟੀ 'ਚ ਨਹੀਂ ਸੀਗੀ, ਉਦੋਂ ਵੀ ਇਹ ਕੰਮ ਕਰ ਰਹੀ ਸੀਗੀ, ਉਦੋਂ ਵੀ ਸਰਕਾਰ ਨੇ ਬਹੁਤ ਸਾਥ ਦਿੱਤਾ ਸੀਗਾ ਇਸ ਚੀਜ਼ ਦੇ ਉੱਤੇ।
ਮੈਡਮ ਮੈਡਮ ਮੈਡਮ, ਗੁਰੂ ਨਾਨਕ ਹਸਪੀਟਲ ਤੁਸੀਂ ਜਾਓਗੇ ਤੇ ਗੁਰੂ ਨਾਨਕ ਹਸਪੀਟਲ ਦੇ ਵਿੱਚ ਤੁਹਾਡੇ ਵੱਲੋਂ ਦਵਾਈ ਦਿੱਤੀ ਜਾਂਦੀ ਸਰਕਾਰ ਵੱਲੋਂ ਜੀਭ ਥੱਲੇ ਰੱਖਣ ਵਾਲੀ।
ਮੈਂ ਡੀ ਐਡਿਕਸ਼ਨ ਸੈਂਟਰ 'ਚ ਜਿਹੜੀਆਂ ਟੈਬਲੇਟਸ
ਮੈਂ ਗਿਆ ਸੀ ਉੱਥੇ, ਉਹਨਾਂ ਨੌਜਵਾਨਾਂ ਨਾਲ ਗੱਲਬਾਤ ਕੀਤੀ, ਮੇਰੇ ਕੋਲ ਰਿਕਾਰਡਿੰਗਾਂ ਹੈਗੀਆਂ। ਪੰਜ ਪੰਜ ਸਾਲ ਤੋਂ ਨੌਜਵਾਨ ਗੋਲੀਆਂ ਖਾ ਰਿਹਾ, ਤਿੰਨ ਸਾਲ ਤੋਂ ਤੁਹਾਡੀ ਸਰਕਾਰ ਚ ਖਾ ਰਹੇ ਆ। ਉਹਨਾਂ 'ਚ ਕੋਈ ਨੌਜਵਾਨ ਵਾਪਸ ਆਇਆ ਹੋਵੇ?
ਨਹੀਂ, ਉਹਦੇ ਨਾਲ ਮੈਡਮ ਇਹ ਵੀ ਕਿ ਉਹ ਜਿਹੜੀ ਟੈਬਲੇਟ ਦਿੱਤੀ ਜਾ ਰਹੀ, ਉਹ ਬਾਹਰ ਟੈਬਲੇਟ ਦਿੱਤੀ ਜਾ ਰਹੀ, ਉਹ ਬਾਹਰ ਬਲੈਕ 'ਚ ਵਿਕਦੀਆਂ, ਅੰਦਰ ਜਿਹੜੇ ਸਟਾਫ ਨਰਸ ਵੀ ਰੱਖੇ ਹੋਏ ਆ, ਔਰ ਉਹਨਾਂ ਨੇ
ਅੰਦਰੋਂ ਦਿੱਤੀ ਜਾਂਦੀ ਆ, ਬਾਹਰ ਬਲੈਕ 'ਚ ਵਿਕ ਰਹੀ ਆ।
ਉਹ
ਸਰਟੀਫਿਕੇਟ ਚੈੱਕ ਕੀਤੇ ਗਏ, ਅੱਠ ਪਾਸ ਨੇ ਤੇ ਉਹਨਾਂ ਨੂੰ ਕਾਉਂਸਲਿੰਗ ਵਾਸਤੇ ਰੱਖਿਆ ਹੈ।
ਅੰਦਰੋਂ ਨਹੀਂ ਮਿਲਦੀ ਵੀ, ਉਹ ਦਵਾਈ ਮਿਲਦੀ ਨਹੀਂ ਅੰਦਰੋਂ।
ਜਿਹੜੀ ਤੁਸੀਂ ਅੱਜ ਵੀ ਪੜ੍ਹਿਆ ਹੋਣਾ ਇੱਕ ਪਰਚਾ ਜਿਹੜਾ ਦਰਜ ਹੋਇਆ, ਹਰ ਪੁਆਇੰਟ ਨੂੰ ਸਰਕਾਰ ਜਿਹੜਾ ਉਹ ਟੱਚ ਕਰ ਰਹੀ ਹੈ।
ਉਹ ਚੈਕਿੰਗ ਕਦੀ ਹੋਏਗੀ?
ਤਿੰਨਾਂ ਸਾਲਾਂ ਦੇ ਵਿੱਚ ਇਹ ਨਹੀਂ ਹੈ ਕਿ ਚੌਂ ਹਫ਼ਤਿਆਂ 'ਚ ਖਤਮ ਕਰਨ ਵਾਲੀ ਗੱਲ ਨਹੀਂ ਸੀਗੀ। ਜਿੰਨੀ ਦੇਰ ਤੱਕ ਕਿਸੇ ਚੀਜ਼ ਦੀ ਤਿਆਰੀ ਨਹੀਂ ਹੈ, ਤੁਸੀਂ ਉਨੀ ਦੇਰ ਤੱਕ ਐਡਾ ਵੱਡਾ ਯੁੱਧ ਨਹੀਂ ਲੜ ਸਕਦੇ।
ਹੂੰ
ਯੁੱਧ ਦੇ ਵਾਸਤੇ ਜੇ ਮੰਨ ਲਓ ਅੱਜ ਇਹ ਕਹਿ ਦਈਏ ਕਿ ਸ਼ਾਮ ਨੂੰ ਅਸੀਂ ਯੁੱਧ ਜਿਹੜਾ ਕਿਸੇ ਗੁਆਂਢੀ ਮੁਲਕ ਦੇ ਨਾਲ ਲਾਉਣਾ, ਉਹ ਵੀ ਪੋਸੀਬਲ ਨਹੀਂ ਆ। ਇਹ ਤਾਂ ਨਸ਼ਿਆਂ ਦੇ ਵਿਰੁੱਧ ਦੇ ਵਿੱਚ ਜਿਹੜਾ ਯੁੱਧ ਹੈ, ਉਹਦੀ ਮੁਕੰਮਲ ਬਕਾਇਦਾ ਤੌਰ ਦੇ ਉੱਤੇ ਤਿਆਰੀ ਕਰਕੇ ਹਰ ਪੱਖੋਂ ਅੰਕੜੇ ਤੁਹਾਨੂੰ ਜਿਹੜੇ ਡੇ ਬਾਈ ਡੇ, ਹਫਤਾ ਵਾਈਜ਼, ਮਹੀਨਾ ਵਾਈਜ਼ ਜਿਹੜੇ ਸਾਰੇ ਦੇ ਸਾਰੇ ਦਿੱਤੇ ਜਾਣਗੇ ਕਿ ਜਦੋਂ ਤੋਂ ਇਹ ਯੁੱਧ, ਜਿਵੇਂ ਅਜੇ ਇਸ ਵੇਲੇ ਤੁਹਾਡੇ ਕੋਲੇ ਐਫ ਆਈ ਆਰ ਜਾਂ ਜਿਹੜੇ ਫੜੇ ਜਾ ਰਹੇ ਨੇ ਉਹਨਾਂ ਦੇ ਨੇ, ਅਸੀਂ ਕਿੰਨਾ ਪਿੰਡਾਂ ਤੱਕ ਪਹੁੰਚ ਕੀਤੀ, ਕਿਹੜੇ ਘਰ ਤੱਕ ਪਹੁੰਚ ਕੀਤੀ, ਉੱਥੋਂ ਅਸੀਂ ਕੀ ਲੱਭਿਆ, ਕੀ ਜਾਣਿਆ, ਇਹਦੇ ਅੰਕੜੇ ਤੁਹਾਨੂੰ ਡੇ ਬਾਈ ਡੇ ਜਿਹੜੇ ਆ ਉਹ ਜਾਰੀ ਕੀਤੇ ਜਾਣਗੇ। ਔਰ ਅਸੀਂ ਤੁਹਾਡੇ ਤੋਂ ਸਹਿਯੋਗ ਲੈਣ ਦੇ ਵਾਸਤੇ ਜਿਹੜਾ ਆਏ ਆ ਜੀ, ਇੱਥੇ ਕੋਈ ਪੋਲੀਟੀਕਲ ਤੌਰ ਦੇ ਉੱਤੇ ਅਸੀਂ ਤੁਹਾਨੂੰ ਨਹੀਂ ਕੁਝ ਵੀ ਦੱਸਣ ਆਏ।
ਨਹੀਂ ਸਰ, ਜਿਹੜੀ ਮੇਰੀ ਗੱਲ ਸੁਣੋ, ਜਿਹੜੀ ਗੋਲੀ ਜਿਹੜੀ ਬਾਹਰੋਂ ਮਿਲਦੀ ਆ, ਉਹ ਅੰਦਰੋਂ ਜਿਹੜੇ ਹੈਗੀ ਆ ਤੁਸੀਂ ਮੁਹੱਈਆ ਕਰਵਾਓਗੇ, ਜਿਹੜੀ ਜਿਹੜੀ ਇਹ ਬਾਹਰ ਮਿਲ ਮਿਲ ਰਹੀ ਆ?
ਇੱਕ ਮਿੰਟ, ਇੱਕ ਮਿੰਟ ਜੀ। ਬਿਲਕੁਲ, ਉਹਦੇ ਉੱਤੇ ਕੰਮ ਜਿਹੜਾ ਬਕਾਇਦਾ ਤੌਰ ਦੇ ਉੱਤੇ ਹੋ ਰਿਹਾ, ਇਹਦੇ ਨਤੀਜੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਦੌਰਾਨ ਜਿਹੜੇ ਉਹ ਮਿਲਣਗੇ। ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਕਿ ਜਿਹੜੀ ਜਿਹੜੀ ਗੋਲੀ ਆ ਉਹ ਹੌਲੀ ਹੌਲੀ ਉਹ ਛਡਾਉਣੀ ਹੁੰਦੀ ਆ, ਇਹਦੇ ਉੱਤੇ ਬਕਾਇਦਾ ਤੌਰ ਦੇ ਉੱਤੇ ਜਿਹੜਾ ਕੰਮ ਹੋ ਰਿਹਾ। ਮੈਂ ਕਿਉਂਕਿ ਕੁਝ ਚੀਜ਼ਾਂ ਜਿਹੜੀਆਂ ਹਰ ਇੱਕ ਦੀ, ਮੈਂ ਜੇ ਤੁਸੀਂ ਮੇਰੇ ਕੋਲ ਪੁਲਿਸ ਦਾ ਸਵਾਲ ਪੁੱਛੋਗੇ ਅਸੀਂ ਉਹ ਨਹੀਂ ਦੱਸ ਸਕਾਂਗੇ, ਪ੍ਰਸ਼ਾਸਨ ਦਾ ਪੁੱਛੋਗੇ ਨਹੀਂ ਦੱਸ ਸਕਾਂਗੇ। ਜਿਹੜੀ ਡਿਊਟੀ ਸਾਡੀ ਲੱਗੀ ਹੈ, ਅਸੀਂ ਡੋਰ ਜਿਹੜੀ ਆ ਉਹ ਨੌਕ ਕਰਨੀ ਹੈ, ਅਸੀਂ ਪੇਰੈਂਟਸ ਤੱਕ ਅਪਰੋਚ ਕਰਨੀ ਹੈ, ਜਿਹੜੇ ਲੱਗੇ ਹੋਏ ਨੇ ਨਸ਼ੇ ਦੇ ਉੱਤੇ ਉਹਨਾਂ ਨੂੰ ਬਚਾਉਣਾ ਕਿਵੇਂ ਆ, ਜੇ ਕੋਈ ਨਹੀਂ ਲੱਗਿਆ ਤੇ ਉਹਨਾਂ ਨੂੰ ਬਚਾਉਣਾ ਕਿਵੇਂ ਆ।
ਬਲਤੇਜ ਜੀ,
ਇਹ ਇੱਕ ਪਾਰਟ ਨੇ ਯੁੱਧ ਨਸ਼ਿਆਂ ਵਿਰੁੱਧ ਕਈ ਪਾਰਟ ਦੇ ਵਿੱਚ ਜਿਹੜਾ ਉਹ ਲੜਿਆ ਜਾ ਰਿਹਾ।
ਬਲਤੇਜ ਜੀ, ਇੱਕ ਗੱਲ ਦੱਸਿਓ ਮਾੜੀ ਜੀ, ਇੱਕ ਮਿੰਟ ਕਾਕੇ, ਇੱਕ ਮਿੰਟ ਕਾਕੇ।
ਪੰਨੂ ਸਾਹਿਬ, ਜਿਹੜਾ ਇੱਥੇ ਤੇ ਬੰਦ ਕਰੀਏ ਸਰਕਾਰ, ਜਿਹੜਾ ਬਾਰਡਰੋਂ ਪਾਰ ਤੋਂ ਆ ਰਿਹਾ ਉਹਨੂੰ ਕੀ ਉਪਰਾਲੇ ਕੀਤੇ ਜਾ ਰਹੇ ਨੇ ਜੀ? ਉਹ ਤਾਂ ਲਗਾਤਾਰ ਹੀ ਆ ਰਿਹਾ, ਭਾਵੇਂ ਪੁਲਿਸ ਰੋਜ਼ ਫੜਦੀ ਹੈ ਜੀ।
ਬਲਤੇਜ ਜੀ, ਸਾਡੇ ਜਿਹੜੇ ਧਾਰਮਿਕ ਸ਼ਖਸੀਅਤਾਂ ਦਾ ਬੜਾ ਰੋਲ ਹੈ ਇਹਦੇ ਵਿੱਚ ਸਾਡੇ ਸਮਾਂ ਪੰਜਾਬ ਦੇ ਵਿੱਚ। ਕੀ ਤੁਹਾਡੇ ਨਸ਼ਾ ਮੁਕਤੀ ਮੋਰਚੇ ਦੇ ਕੋਈ ਧਾਰਮਿਕ ਸ਼ਖਸੀਅਤਾਂ ਸ਼ਾਮਲ ਕੀਤੇ ਕਿ ਨਹੀਂ ਕੀਤੇ ਤੁਸੀਂ ਜੀ?
ਦੇਖੋ, ਅਸੀਂ ਬੇਨਤੀ ਕਰਦੇ ਹਾਂ, ਮੇਰਾ ਖਿਆਲ ਕਿਹੜੀ ਧਾਰਮਿਕ ਸ਼ਖਸੀਅਤ ਹੈ ਜਿਹੜੀ ਇਸ ਮਾਮਲੇ ਦੇ ਵਿੱਚ ਮਦਦ ਨਹੀਂ ਕਰੂਗੀ ਸਾਡੀ। ਅਸੀਂ ਹੱਥ ਬੰਨ੍ਹ ਕੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਜੀ, ਜਿੰਨੀਆਂ ਵੀ ਧਾਰਮਿਕ ਸ਼ਖਸੀਅਤਾਂ ਨੇ, ਚਾਹੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਬਾਕੀ ਤਖਤਾਂ ਦੇ ਜਥੇਦਾਰ ਨੇ, ਜਾਂ ਜਿਹੜੀਆਂ ਬਾਕੀ ਧਾਰਮਿਕ ਜਥੇਬੰਦੀਆਂ ਨੇ, ਉਹ ਵੀ ਇਹਦੇ ਵਿੱਚ ਸਹਿਯੋਗ ਦੇਣ। ਇਹ ਕੋਈ ਕਿਸੇ ਇੱਕ ਸਰਕਾਰ ਦੀ, ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਲੜਾਈ ਨਹੀਂ ਹੈ, ਇਹ ਸਮੁੱਚੇ ਪੰਜਾਬੀਆਂ ਦੀ ਲੜਾਈ ਹੈ।
ਮੇਰਾ ਇਹ ਨਹੀਂ ਮਤਲਬ ਜੀ, ਮੇਰਾ ਮਤਲਬ ਤੁਹਾਡੇ ਮੋਰਚੇ 'ਚ ਕਿਸੇ ਧਾਰਮਿਕ ਸ਼ਖਸੀਅਤ ਸ਼ਾਮਲ ਕੀਤੇ ਤੁਸੀਂ ਕੀਤੇ ਜਿਹੜੇ ਨਾਲ ਜਾ ਕੇ?
ਔਰ
ਕਿਉਂ ਅਕਾਲੀਆਂ ਦੇ ਜਿੰਨੇ ਮੋਰਚੇ ਦੇ ਧਾਰਮਿਕ ਸ਼ਖਸੀਅਤ ਪਹਿਲੇ ਪਹਿਲੇ ਖੜੀ ਹੁੰਦੀ ਹੈ ਸਾਡੇ ਨਾਲ।
ਅਕਾਲੀ ਫੇਲ ਕਿਉਂ ਹੋਏ ਜੀ? ਡੇਢ ਸੀਟ ਦੇ ਉੱਤੇ ਕਿਉਂ ਰਹਿ ਗਏ ਜੀ? ਸਿਰਫ
ਪਰ ਉਹ ਕੀ
ਨਹੀਂ,
ਧਰਮ ਦਾ ਸਹਾਰਾ
ਕੀ ਧਾਰਮਿਕ
ਉਹ ਫਿਰ ਉਹਦੇ
ਲੈ ਰਹੇ ਸੀ। ਇਹ ਨਹੀਂ
ਸ਼ਖਸੀਅਤਾਂ
ਤੇ ਕੋਈ ਹੋਰ ਵੀ ਕਾਰਨ
ਹੈ,
ਨਾਲ ਲੈਣ ਦਾ
ਹੈਗੇ ਆ, ਉਹਦੇ ਕੋਈ
ਇਹ ਨਹੀਂ ਹੈ ਜੀ।
ਕਰਕੇ ਫੇਲ ਹੋਏ?
ਹੋਰ ਵੀ ਕਾਰਨ ਜੇ ਤੇ ਸਾਨੂੰ ਇਹ ਤੇ ਫਿਰ
ਕੀ ਅਕਾਲੀ
ਇਹ
ਤਾਂ ਆਪਾਂ ਫਿਰ ਤਾਂ ਤੁਹਾਨੂੰ ਅਸੀਂ ਪਚਾਨਵੇਂ ਕਿੰਨੇ ਲੱਗੇ ਤੁਸੀਂ ਤੁਹਾਨੂੰ ਦੱਸ
ਧਾਰਮਿਕ ਸ਼ਖਸੀਅਤਾਂ ਲੈਣ ਦਾ ਕਾਰਨ ਫੇਲ ਹੋਏ?
ਜਸਬੀਰ ਸਿੰਘ ਜੀ, ਇਹ ਕੋਈ ਇਹ ਕੋਈ ਇਹ ਇਹ ਮੇਰੀ ਗੱਲ ਸੁਣੋ,
ਦਿੰਦੇ ਕਿੰਨੇ ਲੱਗੇ ਤੁਸੀਂ। ਇਹ ਗੱਲ ਨਾ ਕਰੋ ਤੁਸੀਂ। ਅਕਾਲੀਆਂ ਨੇ ਅਜੇ ਤੱਕ ਜਿੰਨੇ ਮੋਰਚੇ ਲਾਏ, ਭਾਵੇਂ ਐਮਰਜੈਂਸੀ ਦਾ ਮੋਰਚਾ ਸੀ, ਭਾਵੇਂ ਧਰਮ ਯੁੱਧ ਮੋਰਚਾ ਸੀ, ਧਾਰਮਿਕ ਸੀ ਪਹਿਲਾਂ ਅੱਗੇ ਹੁੰਦੀਆਂ ਸੀ ਲੜ- ਲੜਨ ਵਾਸਤੇ।
ਹੂੰ
ਮੇਰਾ ਕਹਿਣ ਤੋਂ ਭਾਵ ਹੈ ਵੀ ਕੀ ਤੁਹਾਡੇ ਨਾਲ ਕੋਈ ਧਾਰਮਿਕ ਸੀ ਹੈਗੀ, ਤੁਸੀਂ ਪਹਿਲਾਂ ਲੱਗੇ ਹੋ?
ਬਿਲਕੁਲ ਜੀ।
ਦੂਜੀ ਗੱਲ, ਅਗਲੀ ਗੱਲ ਮੇਰੀ ਗੱਲ ਸੁਣ ਲਓ ਨਾਲ ਹੀ ਇਹਦੇ। ਵੇਚਦੀ ਹੈ ਸਰਕਾਰ, ਵੇਚਦੀ ਹੈ, ਕਿਉਂ ਵੇਚਦੀ ਹੈ ਸ਼ਰਾਬ?
ਥਾਂ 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 ਤੇ ਠੇਕੇ ਖੁੱਲੇ ਹੋਏ ਆ।
ਕਿਉਂ ਨਹੀਂ ਰੋਕਦੀ ਉਹ? ਠੇਕੇ ਤੁਸੀਂ ਵਧਾਤੇ ਕਿਹਨੂੰ ਬਜਾ ਦੇ ਦਰਬਾਰ ਸਾਹਿਬ ਲਾ ਕੇ ਠੇਕੇ ਖੋਲੋ ਤੁਸੀਂ।
ਕੋਈ ਗੱਲ ਨਹੀਂ, ਤੁਸੀਂ ਕਿਸੇ ਜਗ੍ਹਾ ਤੋਂ ਸ਼ੁਰੂਆਤ ਤਾਂ ਹੋਈ ਹੈ, ਕਿਸੇ ਜਗ੍ਹਾ ਤੋਂ ਸ਼ੁਰੂਆਤ, ਹੁਣ ਤੱਕ ਤਾਂ ਇਹਨੂੰ ਇਹਨੂੰ ਬੜਾਵਾ ਹੀ ਦਿੱਤਾ ਜਾਂਦਾ ਰਿਹਾ।
ਵੇਖੋ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜੀ।
ਕਿੰਨਾ ਨੇ ਲਿਆਂਦਾ ਇਹ ਨਸ਼ਾ? ਜਸਵੀਰ ਸਿੰਘ ਜੀ, ਤੁਸੀਂ ਕਿਹੜਾ ਨਹੀਂ ਜਾਣਦੇ?
ਨਹੀਂ, ਮੇਰੀ ਮੇਰਾ ਸਵਾਲ ਤਾਂ ਬੜਾ ਵਧੀਆ ਸੀ।
ਕਿਹੜੇ ਲੋਕ ਸੀਗੇ ਜਿਨ੍ਹਾਂ ਨੇ ਉਹਨਾਂ ਦੀ ਪੁਸ਼ਤ ਪਨਾਹੀ ਕੀ?
ਤੁਸੀਂ ਕੋਈ ਨਹੀਂ ਸੀ ਕੋਈ ਕਰਾਂ ਜਨਮ ਕੇਸ ਦੀ ਕੋਈ ਕੋਈ ਨਹੀਂ ਹੈਗੇ।
ਇੱਕ ਮਿੰਟ ਜੀ, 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 ਇੱਕ ਮਿੰਟ। ਤੁਸੀਂ ਤਾਂ ਉਹ ਸਿੱਧਾ ਹੀ ਆ ਕੇ ਪਤਾ ਨਹੀਂ ਡਾਂਗ ਹੀ ਮਾਰਨੀ ਹੈ, ਇਦਾਂ ਨਹੀਂ। ਤੁਸੀਂ ਸੀਨੀਅਰ ਪੱਤਰਕਾਰਾਂ ਦੇ ਵਿੱਚੋਂ ਤੁਹਾਨੂੰ ਸਭ ਤੋਂ ਜ਼ਿਆਦਾ ਪਤਾ ਹੈ ਕਿ ਇਸ ਮਾਝੇ ਦੇ ਖੇਤਰ ਦੇ ਵਿੱਚ ਨਸ਼ਾ ਕੌਣ ਲੈ ਕੇ ਆਇਆ, ਕਿੰਨਾਂ ਨੇ ਪੁਸ਼ਤ ਪਨਾਹੀ ਕੀਤੀ। ਤਿੰਨ ਸਾਲਾਂ ਦੀ ਸਰਕਾਰ ਦੇ ਦੌਰਾਨ ਕਿਸੇ ਸਾਡੇ ਮੰਤਰੀ, ਕਿਸੇ ਐਮਐਲਏ, ਕਿਸੇ ਪਾਰਟੀ ਦੇ ਅਹੁਦੇਦਾਰ ਦੀ ਕੋਈ ਫੋਟੋ ਕਿਸੇ ਸਮਗਲਰ ਦੇ ਨਾਲ ਤੁਸੀਂ ਦਿਖਾ ਦਿਓ।
ਕੀ ਉਹਨਾਂ ਨੂੰ ਫੜਦੇ ਆ?
ਕਿੰਨੇ ਕਿੰਨੇ ਪੁਲਿਸ ਨੇ ਕੀਤੀ?
ਘੱਟੋ ਘੱਟ
ਕਿਹਨੇ ਕਿਹਨੇ ਕੀਤੀ? ਜਿਹੜੇ ਮਾਝੇ 'ਚ
ਪੰਨੂ ਸਾਹਿਬ, ਕਿੰਨੇ ਪੁਲਿਸ ਨੇ ਕੀਤੀ ਹੈ?
ਇਹ ਮੈਂ
ਜੇ ਮਾਝੇ 'ਚ ਲੈ ਕੇ ਆਏ ਆ,
ਥੋੜਾ ਨਾਮ ਦੱਸ ਦਿਓ।
ਇਹ ਤਾਂ ਦੱਸਣ ਦੇ ਵਾਸਤੇ ਇੱਥੇ ਆਇਆ ਨਹੀਂ, ਤੁਹਾਨੂੰ ਸਭ ਨੂੰ
ਨਾਮ ਦੱਸ ਦਿਓ।
ਮਤਲਬ ਪੰਨੂ ਸਾਹਿਬ, ਜੇ ਮਾਝੇ 'ਚ ਨਸ਼ਾ ਆਇਆ, ਜਿਹੜੇ ਲੈ ਕੇ ਆਏ ਆ, ਕੋਈ ਫੜਿਆ?
ਪਤਾ ਹੈ।
ਕੋਈ ਵੱਡਾ ਆਗੂ ਫੜਿਆ ਤੁਸੀਂ? ਕੋਈ ਸਮਗਲਰ ਫੜਿਆ?
ਸਮਗਲਰ ਬਹੁਤ ਫੜੇ ਗਏ ਆ। ਕਿੰਨੇ ਸਮਗਲਰ ਫੜੇ ਗਏ ਤੁਹਾਡੇ ਸਾਹਮਣੇ ਆ ਜੀ। ਰੋਜ਼ ਦਾ ਡਾਟਾ ਜਿਹੜਾ ਉਹ ਪੰਜਾਬ ਪੁਲਿਸ ਦੱਸ ਰਹੀ ਹੈ।
ਕੋਈ ਵੱਡਾ ਆਗੂ ਤੁਸੀਂ ਨਾਮ ਲੈ ਰਹੇ ਹੋ ਕਿ ਵੱਡੇ ਆਗੂ?
ਜਿਹੜਾ ਲੈ ਕੇ ਆਇਆ ਉਹ ਫੜਿਆ ਗਿਆ ਜੀ?
ਉਸ ਉਹ ਸਭ ਨੂੰ ਲੋਕਾਂ ਨੇ ਉਹਨਾਂ ਨੂੰ ਸਜ਼ਾਵਾਂ ਦੇਤੀਆਂ ਜੀ। ਅੱਜ ਕਿੱਥੇ ਨੇ ਉਹ ਪੋਲੀਟੀਕਲ ਤੌਰ ਦੇ ਉੱਤੇ? ਕਿਤੇ ਵੀ ਨਹੀਂ ਗਏ।
ਪਰ ਸਿਆਸਤ ਤੋਂ ਦੂਰ ਹੋ ਜਾਣਾ ਲੱਗਦਾ ਸਜ਼ਾਵਾਂ ਵਾ, ਸਿਆਸਤ ਤੋਂ ਦੂਰ ਹੋ ਜਾਣਾ ਲੱਗਦਾ ਸਜ਼ਾਵਾਂ ਮਿਲ ਚੁੱਕੀਆਂ ਉਹਨਾਂ ਨੂੰ।
ਸਰ, ਪੁਲਿਸ ਮੁਲਾਜ਼ਮ ਵੀ ਫੜੇ ਜਾ ਰਹੇ ਨੇ ਨਸ਼ੇ ਦੇ ਨਾਲ ਜੀ।
ਨਹੀਂ, ਸਜ਼ਾਵਾਂ ਨਹੀਂ ਮਿਲੀਆਂ। ਸਜ਼ਾਵਾਂ ਜਿਹੜੀਆਂ ਉਹ ਅਦਾਲਤਾਂ ਦੇਣਗੀਆਂ, ਕਾਨੂੰਨ ਸਜ਼ਾਵਾਂ ਦੇਊਗਾ, ਨਾ ਮੈਂ ਦੇਣੀ ਆ ਨਾ ਤੁਸੀਂ ਦੇਣੀ ਆ ਜੀ, ਉਹ ਅਦਾਲਤਾਂ ਤੱਕ।
ਸਰ, ਪੁਲਿਸ ਮੁਲਾਜ਼ਮ ਫੜੇ ਜਾ ਰਹੇ ਆ ਜੀ, ਲੇਡੀ ਕਾਂਸਟੇਬਲ ਫੜੇ ਗਏ ਨੇ, ਹੋਰ ਵੀ ਪੁਲਿਸ ਮੁਲਾਜ਼ਮ ਜਿਹੜੇ ਆ ਨਸ਼ੇ ਦੇ ਨਾਲ ਫੜੇ ਜਾ ਰਹੇ ਨੇ, ਸਮਗਲਿੰਗ ਕੀਤੀ ਜਾ ਰਹੀ ਹੈ ਵੱਡੇ ਪੱਧਰ ਤੇ, ਉਸ ਨੂੰ ਲੈ ਕੇ ਤੁਸੀਂ ਕੋਈ ਵੇਰਵਾ ਤਿਆਰ ਕੀਤਾ ਹੈ ਜੀ?
ਕਿੱਥੇ ਲੈ ਕੈਸ਼ ਬਰਾਮਦ ਹੋਇਆ ਜੀ?
ਦੇਖੋ, ਉਹਦੇ ਲਈ ਜੇ ਫੜੀ ਗਈ ਆ ਲੇਡੀ, ਕੋਈ ਫੜੀ ਗਈ ਆ, ਉਹਨੂੰ ਫੜਿਆ ਪੰਜਾਬ ਪੁਲਿਸ ਨੇ ਆ, ਕਿਸੇ ਬਾਹਰਲੇ ਸੂਬੇ ਦੀ ਆ ਕੇ ਪੁਲਿਸ ਨੇ ਤਾਂ ਨਹੀਂ ਫੜ ਲਿਆ। ਸੋ ਪੰਜਾਬ ਪੁਲਿਸ ਜਿਹੜੀ ਆ ਉਹ ਇਸ ਮਾਮਲੇ ਦੇ ਉੱਤੇ ਵੀ ਮੁਸਤੈਦ ਹੈ ਕਿ ਜੇ ਕੋਈ ਬਲੈਕ ਸ਼ੀਪ ਹੈ, ਕੋਈ ਕਾਲੀ ਭੇਡ ਹੈ ਉਹਨਾਂ ਦੇ ਵਿੱਚ, ਤਾਂ ਉਹਨੂੰ ਵੀ ਫੜਿਆ ਜਾ ਰਿਹਾ।
ਆ
ਰਾਜਜੀਤ ਦੇ ਉੱਤੇ ਐਕਸ਼ਨ ਜਿਹੜਾ ਸੀਗਾ ਉਹ ਮਾਨ ਸਰਕਾਰ ਨੇ ਕੀਤਾ, ਕਿਸੇ ਨੇ ਪਹਿਲਾਂ ਨਹੀਂ ਕੀਤਾ। ਉਹਨਾਂ ਨੇ ਹਰ ਹਰ ਦੇ ਉੱਤੇ ਜਿਹੜਾ ਜੀ ਉਹ ਕੀਤਾ, ਹਰ ਪੱਖੋਂ ਜਿਹੜਾ ਜੀ ਉਹ।
ਰਾਜਜੀਤ ਦੇ ਘਰ ਬੁਲਡੋਜ਼ਰ ਨਹੀਂ ਚੱਲਿਆ, ਰਾਜਜੀਤ ਦਾ ਘਰ, ਮੈਡਮ ਦੇ ਘਰ ਤੇ ਬੁਲਡੋਜ਼ਰ ਨਹੀਂ ਚੱਲਿਆ ਅਜੇ ਤੱਕ। ਬੁਲਡੋਜ਼ਰ ਤੁਹਾਡਾ ਬਹੁਤ ਚੱਲਿਆ ਵੈਸੇ, ਪਰ ਇਹਨਾਂ ਦੋ ਘਰਾਂ ਦੇ ਵਿੱਚ ਤੁਸੀਂ ਕੋਈ ਤਸਵੀਰ ਦਿਖਾ ਦਿਓ ਜੇ ਮੈਡਮ ਦੇ ਘਰ ਦੇ ਮੂਹਰੇ ਪਹੁੰਚਿਆ ਹੋਵੇ ਬੁਲਡੋਜ਼ਰ ਜਾਂ ਰਾਜਜੀਤ ਜਿਹੜਾ ਸੁਰਖੀਆਂ 'ਚ ਆ।
ਸ਼੍ਰੀਮਾਨ ਜੀ, ਕਿਸੇ ਦੇ ਉੱਤੇ ਐਫ ਆਈ ਆਰ ਦਰਜ ਹੋ ਜਾਣੀ ਤੇ ਨਾਲ ਬੁਲਡੋਜ਼ਰ ਲੈ ਕੇ ਚਲੇ ਜਾਣਾ, ਉਹ ਥੋੜੀ ਠੀਕ ਹੈ।
ਕੀ ਰਾਜਜੀਤ ਸਾਬਤ ਨਹੀਂ ਹੋ ਸਕਿਆ ਅਜੇ ਤੱਕ?
ਉਹ ਤਾਂ ਅਦਾਲਤਾਂ ਨੇ ਜਦੋਂ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਅਟੈਚ ਕੀਤੀਆਂ ਨੇ, ਇਹ ਇੱਕ ਪ੍ਰੋਸੈਸ ਹੈ। ਇਹ ਇਸ ਤਰ੍ਹਾਂ ਨਹੀਂ ਹੈ ਕਿ ਐਫ ਆਈ ਆਰ ਦਰਜ ਹੋਈ ਤੇ ਦੂਜੇ ਪਾਸੇ ਜਿਹੜਾ ਉਹ ਬੁਲਡੋਜ਼ਰ ਚੱਲ ਗਿਆ। ਉਹ ਤਾਂ ਉਂਝ ਹੀ ਜਿਹੜਾ ਉਹ ਠੀਕ ਨਹੀਂ ਰਹੂਗਾ।
ਪੰਨੂ ਸਾਹਿਬ, ਲੋਕਲ ਲੈਵਲ ਤੇ ਤੁਸੀਂ ਕਰ ਰਹੇ ਹੋ, ਜਿਹੜਾ ਤਾਰੋ ਪਾਰ ਆ ਰਿਹਾ ਉਹ ਤਾਂ ਹਰ ਰੋਜ਼ ਫੜਿਆ ਜਾ ਰਿਹਾ, ਉਹ ਤਾਂ ਲੰਮੇ ਸਮੇਂ ਤੋਂ ਪੁਲਿਸ ਲੱਗੀ ਹੋਈ ਆ, ਉਹਨੂੰ ਕਿੱਦਾਂ ਬੰਦ ਕਰੂ ਪੰਜਾਬ ਸਰਕਾਰ?
ਦੇਖੋ, ਜੇਲ੍ਹਾਂ ਦੇ ਵਿੱਚ ਜੈਮਰ ਜਿਹੜੇ ਆ ਉਹ ਲੱਗੇ ਆ, ਉਹ ਰਿਪੋਰਟਾਂ ਤੁਸੀਂ ਵੀ ਪੜ੍ਹੀਆਂ ਨੇ ਕਿ ਉਹ ਨੇੜੇ ਤੇੜੇ ਵਾਲੇ ਹੁਣ ਤੰਗ ਹੋ ਰਹੇ ਕਿ ਸਾਡੇ ਫੋਨ ਜਿਹੜੇ ਕੱਟੇ ਜਾ ਰਹੇ। ਇੱਥੇ ਐਂਟੀ ਡਰੋਨ ਜਿਹੜੇ ਆ ਉਹ ਲੈ ਕੇ ਆਉਂਦੇ ਆ। ਪਹਿਲਾਂ ਇਹੋ ਜਿਹੀਆਂ ਕੋਸ਼ਿਸ਼ਾਂ ਕਿਸੇ ਨੇ ਨਹੀਂ ਕੀਤੀਆਂ। ਔਰ ਜਿਹੜੀਆਂ ਖੇਪ ਨੇ ਉਹ ਤੁਸੀਂ ਵੀ ਦੱਸ ਸਕਦੇ ਹੋ ਕਿ ਪਿਛਲੇ ਸਮੇਂ ਦੇ ਦੌਰਾਨ ਸਰਕਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਕਰਕੇ ਉਹ ਘਟੀਆਂ ਨੇ ਘਟਨਾਵਾਂ। ਉਹ ਤੁਸੀਂ ਪੂਰਾ ਡਾਟਾ ਕੱਢ ਸਕਦੇ ਹੋ ਪਿਛਲੇ ਮਹੀਨਿਆਂ ਦੇ ਦੌਰਾਨ ਕਦੋਂ ਕਿੰਨੇ ਸੀਗਾ ਔਰ ਜਦੋਂ ਤੋਂ ਯੁੱਧ ਇਹ ਸ਼ੁਰੂ ਹੋਇਆ ਉਸ ਤੋਂ ਬਾਅਦ ਜਿਹੜੇ ਕਿੰਨੇ ਹੋਏ ਨੇ। ਕੋਈ ਤੁਹਾਨੂੰ ਇਹ ਲੱਗੇ ਕਿਸੇ ਜਗ੍ਹਾ ਦੇ ਉੱਤੇ, ਅਸੀਂ ਵੀ ਚੈਲੰਜ ਕਰਕੇ ਕਹਿੰਦੇ ਆ ਕਿ ਕਿਸੇ ਸਾਡੇ ਵਿਅਕਤੀ ਨੇ ਕਿਸੇ ਸਮਗਲਰ ਦੇ ਵਾਸਤੇ ਜਿਹੜਾ ਜੀ ਉਹ ਫੋਨ ਕੀਤਾ, ਤੁਸੀਂ ਬੇਸ਼ੱਕ ਜਿਹੜਾ ਜੀ ਉਹ ਨਸ਼ਰ ਕਰ ਦੇਣਾ। ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਕੋਈ ਪੁਸ਼ਤ ਪਨਾਹੀ ਕਿਸੇ ਸਮਗਲਰ ਦੀ, ਕੋਈ ਐਮਐਲਏ, ਕੋਈ ਮੰਤਰੀ ਸਾਹਿਬ, ਕੋਈ ਜਿਹੜਾ ਜੀ ਅਹੁਦੇਦਾਰ ਨਾ ਉਹਨੇ ਕੀਤੀ ਹੈ ਨਾ ਉਹ ਕਰੂਗਾ। ਇੱਕ ਗੱਲ ਜਿਹੜੀ ਜੀ ਬਹੁਤ ਅਸੀਂ ਜ਼ੋਰਦਾਰ ਤਰੀਕੇ ਨਾਲ, ਇਮਾਨਦਾਰੀ ਦੇ ਨਾਲ ਜਿਹੜਾ ਜੀ ਉਹ ਤੁਹਾਨੂੰ ਕਹਿਣ ਆਏ ਆ, ਉਨੀ ਦੇਰ ਤੱਕ ਅਸੀਂ ਬੈਠਾਂਗੇ ਨਹੀਂ ਜਿੰਨੀ ਦੇਰ ਤੱਕ ਇਸ ਚਿੱਟੇ ਨੂੰ ਜੜੋਂ ਪੱਟ ਕੇ ਪੰਜਾਬ ਦੇ ਵਿੱਚੋਂ ਬਾਹਰ ਨਹੀਂ ਕੱਢ ਦਿੰਦੇ।
ਜਦੋਂ ਸੀਮਾ ਸਮਾਂ ਥੋੜੀ ਰਹਿ ਜਾਂਦੀ ਆ, ਸਰਕਾਰ ਹਰਕਤ ਚੋਂ, ਤੁਹਾਡੇ ਕੋਲ ਸਮਾਂ ਥੋੜਾ ਰਹਿ ਗਿਆ, ਅੱਧ ਤੋਂ ਵੱਧ ਸਮਾਂ ਲੰਘ ਚੁੱਕਾ।
ਬਿਲਕੁਲ। ਵੇਖੋ ਭਾਜੀ, ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਨਹੀਂ ਨਹੀਂ, ਮੇਰੀ ਗੱਲ ਸੁਣੋ ਪੰਨੂ ਸਾਹਿਬ, ਇਹਨਾਂ ਦਾ ਮੈਂ ਜਵਾਬ ਦਿੰਨੀ ਹੈ।
ਦੋ ਸਾਲ ਪਏ ਆ ਜੀ।
ਹਾਂਜੀ,
ਤੁਹਾਡੇ ਪੱਤਰਕਾਰ ਇੱਥੇ ਖੜੇ ਨੇ, ਮਾਲਾ ਸਾਹਿਬ ਇਸ ਗੱਲ ਦੇ ਗਵਾਹ ਨੇ। ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਰਾਜਸਥਾਨ ਸੀ, ਇੱਧਰਲੇ ਏਰੀਏ 'ਚ, ਸਾਰੇ ਰੂਰਲ ਏਰੀਏ ਦੇ ਵਿੱਚ ਅਸੀਂ ਪਿੰਡ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਦੱਸ ਰਹੀ ਹਾਂ, ਪਾਰਟੀ ਭਾਵੇਂ ਅਸੀਂ ਅੱਜ ਜੁਆਇਨ ਕੀਤੀ ਨਹੀਂ ਸੀਗੀ, ਮੈਂ ਉਸ ਨਹੀਂ, ਮੈਂ ਕਿਸੇ ਪਾਰਟੀ ਦੇ ਨਾਲ ਨਹੀਂ ਸੀਗੀ, ਠੀਕ ਹੈ।
ਤੁਸੀਂ ਮੈਡਮ, ਤੁਸੀਂ ਸ਼ਾਇਦ ਉਦੋਂ ਅ, ਮਾਨ ਸਾਹਿਬ ਦੇ ਨਾਲ ਸੀ ਉਹਨਾਂ ਦਿਨਾਂ ਦੇ ਵਿੱਚ ਨਾ? ਹਾਂਜੀ ਹਾਂ।
As a social activist Mai Bhago charity ਅਸੀਂ ਚਲਾਉਂਦੇ ਸੀਗੇ। ਮਾਈ ਭਾਗੋ ਚੈਰਿਟੀ ਦੇ ਥੱਲੇ ਅਸੀਂ ਸਰਕਾਰ ਤੋਂ ਸਹਿਯੋਗ ਮੰਗਿਆ ਸੀਗਾ। ਅਸੀਂ ਕਿੰਨੇ ਦੋ ਸੌ ਤੋਂ ਅਬਵ ਪਿੰਡਾਂ ਦੀਆਂ ਕਮੇਟੀਆਂ ਬਣਾਈਆਂ ਸੀਗੀਆਂ। ਉੱਥੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਨੇ ਪੂਰੀ ਸਾਡੀ ਹਮਾਇਤ ਕੀਤੀ ਸੀਗੀ। ਤਦ ਹੀ ਡਾਕਟਰ ਬਲਵੀਰ ਨੇ ਦੋ ਹਜ਼ਾਰ ਤੇਈ ਦੇ ਵਿੱਚ ਸਵਾਮੀ ਵਿਵੇਕਾਨੰਦ ਜਿਹੜਾ ਮੈਡੀਕਲ ਕਾਲਜ ਦੇ ਅੰਦਰ ਹੈ, ਉਹਨੂੰ ਬਿਲਕੁਲ ਠੀਕ ਕਰਵਾਇਆ ਸੀਗਾ। ਤਾਈਓ ਅਮਿਤ ਤਲਵਾਰ ਡੀਸੀ ਜਿਹੜੇ ਹੈ ਜਾਂ ਐਸਐਸਪੀ ਸਿੰਦਰ ਹੈ, ਸਾਡੇ ਨਾਲ ਲੱਗ ਕੇ ਪਿੰਡਾਂ ਦੇ ਵਿੱਚ ਜਾ ਕੇ ਸੇਵਾਵਾਂ ਨਿਭਾਉਂਦੇ ਸੀਗੇ। ਸਰ, ਇਹ ਮੈਂ ਇਹ ਇਸੇ ਕਰਕੇ ਮੈਂ ਪਾਰਟੀ ਜੁਆਇਨ ਕੀਤੀ, ਕਿਉਂਕਿ ਜਦੋਂ ਮੈਂ ਨਹੀਂ ਜੁਆਇਨ ਕੀਤੀ ਸੀਗੀ, then also they were supporting us, ਠੀਕ ਹੈ। ਔਰ ਅੱਜ ਵੀ ਅੱਜ ਵੀ ਨਹੀਂ, ਮੇਰੀ ਗੱਲ ਸੁਣੋ, ਵੇਖੋ, ਨਹੀਂ ਨਹੀਂ ਨਹੀਂ, ਮੈਂ ਮੇਰੀ ਗੱਲ ਸੁਣੋ, ਨਹੀਂ ਨਹੀਂ, ਚਲਾਓ।
ਤੁਸੀਂ ਤੁਸੀਂ ਪਾਰਟੀ ਵਿਰੋਧ ਵੀ ਬੜਾ ਬੋਲਦੇ ਰਹੇ ਹੋ ਨਾ, ਅੱਜ ਤੁਸੀਂ ਆਣ ਕੇ ਬੜੇ ਠੰਡੇ ਲੱਗ ਰਹੇ ਹੋ, ਪਾਰਟੀ ਵਿਰੋਧ ਬਹੁਤ ਬੋਲਦੇ ਰਹੇ ਹੋ ਤੁਸੀਂ, ਤੁਹਾਡੀਆਂ ਵੀਡੀਓ ਹੈਗੀਆਂ ਸਾਡੇ ਕੋਲ।
ਮੈਂ ਕੱਲੀ ਇਸ ਪਾਰਟੀ ਨਹੀਂ, ਮੈਂ ਜਦੋਂ ਬੰਦਾ ਸੋਸ਼ਲ ਐਕਟਿਵਿਸਟ ਹੁੰਦਾ ਆ, ਜਿਹੜਾ ਵੀ ਬੰਦਾ ਗਲਤ ਕੰਮ ਕਰਦਾ, ਉਹਦੇ ਤੁਸੀਂ ਖਿਲਾਫ ਬੋਲਦੇ ਹੋ, ਠੀਕ ਹੈ।
ਪਹਿਲੋਂ ਗਲਤ ਕੰਮ ਕਰਦੇ ਸੀ, ਤੁਸੀਂ ਆਪੇ ਕਹਿ ਰਹੇ ਹੋ
ਨਹੀਂ, ਇਹਨਾਂ ਨੇ, ਮੈਂ ਤੁਹਾਨੂੰ ਕਿਹਾ ਦੋ ਹਜ਼ਾਰ, ਮੈਂ ਜਿਹੜੀ ਜਿਹੜੀ ਵੀ ਪਾਰਟੀ ਗਲਤ ਕੰਮ ਕਰਦੀ ਉਹਦੇ ਖਿਲਾਫ, ਆਮ ਆਦਮੀ ਪਾਰਟੀ ਦੇ ਖਿਲਾਫ ਨਹੀਂ ਬੋਲਿਆ ਮੈਂ, ਅੱਜ ਤੱਕ ਨਹੀਂ ਬੋਲਿਆ, ਠੀਕ ਹੈ।
ਆਮ ਆਦਮੀ ਪਾਰਟੀ ਵਿਰੁੱਧ ਤੁਸੀਂ ਬੋਲਦੇ ਰਹੇ ਹੋ, ਤੁਸੀਂ ਬੋਲਦੇ ਰਹੇ ਹੋ।
ਨਾਮ ਦੋ ਹਜ਼ਾਰ ਤੇਈ ਦੀ ਗੱਲ ਹੈ, ਤੁਸੀਂ ਵੀਡੀਓਜ਼ ਕੱਢ ਕੇ ਦੇਖ ਲਓ। ਸਾਡੇ ਰਾਜਸਥਾਨ ਹਲਕੇ ਦੇ ਵਿੱਚ ਅਸੀਂ ਫ੍ਰੀ ਕੈਂਸਰ ਕੈਂਪ ਲਗਵਾਇਆ ਸੀਗਾ, ਜਿੱਥੇ ਅੱਧੀ ਕੈਬਨਿਟ ਆਮ ਆਦਮੀ ਪਾਰਟੀ ਦੇ ਉੱਥੇ ਆ ਕੇ ਬੈਠੀ ਸੀਗੀ, ਜਿਨ੍ਹਾਂ ਨੇ ਅਦਲੀਵਾਲ ਪਿੰਡ ਸਭ ਤੋਂ ਪਹਿਲਾਂ ਆਇਆ ਸੀਗਾ, ਜਿਨ੍ਹਾਂ ਨੇ ਗ੍ਰਾਮ ਪੰਚਾਇਤ ਦਾ ਮਤਾ ਪਾਸ ਕੀਤਾ ਸੀਗਾ ਤੇ ਪਿੰਡ ਦੇ ਵਿੱਚ ਕਮੇਟੀ ਬਣਾਈ ਸੀਗੀ। ਉਹਨਾਂ ਦਾ ਜਿਹੜਾ I think doctor Balbir ਨੇ ਹੀ ਉਹਨਾਂ ਨੂੰ ਸਰਟੀਫਿਕੇਟ ਦਿੱਤਾ ਸੀਗਾ ਅਮਿਤ ਤਲਵਾਰ ਸਰ ਦੇ ਨਾਲ, ਠੀਕ ਹੈ ਨਾ। ਬਾਕੀ ਗੱਲ ਇਹ ਹੈ ਵੀਰ ਜੀ, ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ ਆ। ਅਸੀਂ ਪਿੰਡਾਂ ਦੇ ਵਿੱਚ ਵਿਲੇਜ ਵੀਡੀਸੀਜ਼ ਬਣਾਉਣੇ ਪਏ ਆ, ਸ਼ਹਿਰਾਂ ਦੇ ਵਿੱਚ ਵਾਰਡਸ ਦੇ ਵਿੱਚ ਡਬਲਯੂਡੀਸੀਜ਼ ਬਣਾਉਣੇ ਪਏ ਆ, ਤਾਂ ਕਿ ਸਾਰੇ ਜਾਣੇ ਮਿਲ ਕੇ, ਇਹ ਮੁੱਦਾ ਸਾਡਾ ਕੱਲਿਆਂ ਦਾ ਨੀਗਾ, ਇਹ ਸਾਰਿਆਂ ਦਾ ਆ ਕਿ ਅਸੀਂ ਸਾਰੇ ਜਾਣੇ ਮਿਲ ਕੇ ਇਸ ਕੋਹੜ ਨੂੰ ਕੱਢ ਸਕੀਏ ਪੰਜਾਬ ਦੇ ਵਿੱਚੋਂ। ਜੇ ਅਸੀਂ ਜਿਵੇਂ ਕਿਸਾਨ ਅੰਦੋਲਨ 'ਚ ਇਕੱਠੇ ਹੋ ਕੇ ਗਏ ਸੀਗੇ, ਸਾਡੀ ਤੇ ਬੇਨਤੀ ਇਹੀ ਹੈ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਰੇ ਜਾਣੇ ਸਾਨੂੰ ਦੱਸੋ। ਇਨਫੈਕਟ ਵਿਲੇਜ ਵੀਡੀਸੀਜ਼ ਦਾ ਵੀ ਅਸੀਂ ਇਹੀ ਡਿਊਟੀ ਲਾਈ ਹੈ ਕਿ ਜਿਹੜੇ ਪੇਸ਼ੈਂਟਸ ਹੈ, ਪਿੰਡ ਦੇ ਸਰਪੰਚ ਤੇ ਉਹ ਮਿਲ ਕੇ ਜਿਹੜੇ ਡੀ ਐਡਿਕਸ਼ਨ ਸੈਂਟਰ ਰੀਹੈਬਸ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਣ। ਐਂਡ ਡਬਲਯੂਡੀਸੀਸ ਦੀ ਵੀ ਇਹੀ ਰਿਸਪੌਂਸਿਬਿਲਿਟੀ ਹੋਊਗੀ, ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਉਹ ਰੀਹੈਬਸ ਜਾਂ ਆਪਣੇ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਲੈ ਕੇ ਜਾਣ। ਔਰ ਜਿਹੜੇ ਬੱਚੇ ਇਸ ਕੋਹੜ ਚੋਂ ਨਿਕਲ ਚੁੱਕੇ ਨੇ, they will be the ਆ ਮੋਟੀਵੇਸ਼ਨ ਸਪੀਕਰਸ, ਉਹ ਉਹਨਾਂ ਨੂੰ ਇਨਕਰੇਜ ਕਰਨਗੇ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਬੰਦੇ ਨੂੰ ਪਤਾ ਹੁੰਦਾ ਵੀ ਕੌਣ ਵੇਚਦਾ ਆ।
ਅਸੀਂ ਇਸ ਤੱਕ, ਇਸ ਮਿਊਟ ਲੈਵਲ ਤੱਕ ਮੈਂ ਜਾ ਚੁੱਕੀ ਹਾਂ। I think ਇੱਥੇ ਸਾਰੇ ਸਾਡੇ ਪਿੰਡ ਵਾਲੇ ਜਾਂ ਸਾਡੇ ਇਲਾਕੇ ਵਾਲੇ ਇਸ ਚੀਜ਼ ਦਾ ਗਵਾਹ ਆ। ਜਦੋਂ ਅਸੀਂ ਨਾਮ ਦਿੰਦੇ ਸੀਗੇ, ਪਿੰਡਾਂ ਚੋਂ ਭੱਜ ਜਾਂਦੇ ਸੀਗੇ ਜਦੋਂ ਆਪਾਂ ਛਾਪੇ ਮਰਵਾਏ ਸੀਗੇ, ਠੀਕ ਹੈ। ਉਸ ਤੋਂ ਬਾਅਦ ਸਾਨੂੰ ਧਮਕੀਆਂ ਵੀ ਆਉਂਦੀਆਂ ਸੀਗੀਆਂ। ਬਟ ਅੱਜ ਜਦੋਂ ਸਰਕਾਰ ਨੇ ਸਾਰੇ ਮਿਲ ਕੇ ਹਮਲਾ ਮਾਰਿਆ ਹੈ, ਸਾਨੂੰ ਸਾਰਿਆਂ ਨੂੰ ਪੋਜ਼ਿਟਿਵ ਤਰੀਕੇ ਨਾਲ ਲੈ ਕੇ ਚੱਲਣਾ ਚਾਹੀਦਾ। ਐਟਲੀਸਟ ਇਹ ਕਰ ਤੇ ਰਹੇ ਆ ਨਾ ਆਪਾਂ, ਹੋਰ ਤੇ ਕਿਸੇ ਨੇ ਇੰਨਾ ਵੀ ਨਹੀਂ ਕੀਤਾ ਸੀਗਾ। ਚਲੋ ਅੱਗੇ ਹੌਲੀ ਹੌਲੀ ਕਰਕੇ ਜੇ ਤੁਹਾਨੂੰ ਕਿਸੇ ਗੱਲ ਦੀ ਸ਼ਿਕਾਇਤ ਹੋਊਗੀ, ਆਪਾਂ ਤੁਹਾਨੂੰ ਡਾਟਾ ਨਾਲ ਨਾਲ ਦਿੰਦੇ ਰਵਾਂਗੇ। ਭਾਜੀ ਜੀ, ਇੰਨੇ ਪੇਸ਼ੈਂਟ ਅਸੀਂ ਕਰਵਾਤੇ ਹੈ, ਇਹਨਾਂ ਦਾ ਇਹ ਡਾਟਾ ਆ। ਜੇ ਅਸੀਂ ਨਾ ਕਰੀਏ ਫਿਰ ਤੁਸੀਂ ਤੁਸੀਂ ਮੈਨੂੰ ਫੜਿਓ।
ਪਰ ਪੰਨੂ ਸਾਹਿਬ, ਪੰਜਾਬ ਕੀ ਆਸ ਰੱਖੇ ਹੁਣ ਤੁਹਾਡੇ ਕੋਲ ਨਸ਼ੇ ਦੇ ਵਿਰੋਧ ਦੇ ਵਿੱਚ ਖਾਸ ਕਰਕੇ?
ਪੰਜਾਬ ਆਸ ਰੱਖੇ ਜੀ ਕਿ ਪਹਿਲੀ ਵਾਰੀ ਐਡੀ ਵੱਡੀ ਜਿਹੜੀ ਉਹ ਕੋਸ਼ਿਸ਼ ਹੋ ਰਹੀ ਆ। ਅਸੀਂ ਤੁਹਾਡੇ ਤੋਂ ਸਹਿਯੋਗ ਮੰਗਦੇ ਹਾਂ, ਹਰ ਪੰਜਾਬੀ ਤੋਂ ਸਹਿਯੋਗ ਮੰਗਦੇ ਹਾਂ, ਹਰ ਮਾਪੇ ਤੋਂ ਸਹਿਯੋਗ ਮੰਗਦੇ ਆ। ਮੈਂ ਆਪਣੇ ਤੌਰ ਦੇ ਉੱਤੇ ਲਗਭਗ ਪੰਦਰਾਂ ਸਾਲ ਤੋਂ ਜਿਹੜਾ ਉਹ ਲੱਗਿਆ ਰਿਹਾ, ਪਰ ਉਦੋਂ ਕੀ ਹੁੰਦਾ ਸੀ ਉਹ ਸਭ ਨੂੰ ਪਤਾ ਜੀ। ਅੱਜ ਇਹ ਲੱਗਿਆ ਕਿ ਜੇ ਸਰਕਾਰ ਇੰਨੀ ਇੰਨਾ ਕੁਝ ਕਰ ਰਹੀ ਹੈ ਤੇ ਅਸੀਂ ਉਹਦੇ ਨਾਲ ਕਿਉਂ ਨਾ ਤੁਰੀਏ। ਅਸੀਂ ਤੁਹਾਡੇ ਤੋਂ ਵੀ, ਤੁਸੀਂ ਵੀ ਮਾਪੇ ਹੋ, ਤੁਹਾਡੇ ਜੇ ਨਹੀਂ ਮਾਪੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮਾਪੇ ਤੁਸੀਂ ਬਣਨਾ। ਅੱਜ ਹਰੇਕ ਹਰੇਕ ਇਹ ਦਰਦ ਹੈ ਇੱਕ ਸਾਂਝਾ।
ਦਰਦ ਤਾਂ ਹੀ ਹੋ ਰਿਹਾ ਜੀ, ਦਰਦ ਹਰ ਇੱਕ ਨੂੰ ਤਾਂ ਹੀ ਹੈ ਨਸ਼ੇ ਦਾ।
ਅਸੀਂ ਤੁਹਾਡੇ ਤੋਂ ਇੱਕ ਸਹਿਯੋਗ ਦੀ ਹੱਥ ਬੰਨ੍ਹ ਕੇ, ਬੇਸ਼ੱਕ ਅਸੀਂ ਸਰਕਾਰ ਵੱਲੋਂ ਆਏ ਆ, ਫਿਰ ਵੀ ਅਸੀਂ ਹੱਥ ਬੰਨ੍ਹ ਕੇ ਤੁਹਾਡੇ ਤੋਂ ਸਹਿਯੋਗ ਦੀ ਮੰਗ ਕਰਦੇ ਹਾਂ ਕਿ ਆਓ ਤੁਸੀਂ ਸਾਡਾ ਸਾਥ ਦਿਓ। ਅਸੀਂ ਇੱਕ ਇਸ ਤਰ੍ਹਾਂ ਦੀ ਮਨੁੱਖੀ ਚੇਨ ਮਾਪਿਆਂ ਦੇ ਪੁੱਤਾਂ ਧੀਆਂ ਦੇ ਰੂਪ ਦੇ ਵਿੱਚ ਬਣਾਉਣੀ ਚਾਹੁੰਦੇ ਹਾਂ ਜਿਸ ਚੇਨ ਨੂੰ ਕੋਈ ਸਮਗਲਰ ਕ੍ਰਾਸ ਨਾ ਕਰ ਸਕੇ। ਇੱਕ ਵੀ ਪੁੱਤ ਕਿਸੇ ਮਾਪੇ ਦਾ ਜਿਹੜਾ ਜਾਂਦਾ ਜੀ, ਉਹਦਾ ਉਹਦਾ ਵੀ ਬਹੁਤ ਵੱਡਾ ਜਿਹੜਾ ਦੁੱਖ ਹੁੰਦਾ। ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਪੁੱਤਾਂ ਦੇ ਉੱਤੇ ਚੇਨ ਸਨੇਚਰ ਦੇ ਦੋਸ਼ ਲੱਗਦੇ ਆ, ਜਿਨ੍ਹਾਂ ਦੇ ਉੱਤੇ ਸਿਲੰਡਰ ਚੋਰੀ ਦੇ ਦੋਸ਼ ਲੱਗਦੇ ਆ। ਅਸੀਂ ਉਹਦੇ ਤੋਂ ਪੰਜਾਬ ਨੂੰ ਬਿਲਕੁਲ ਜਿਹੜਾ ਉਹ ਸਾਫ਼ ਕਰਨਾ ਚਾਹੁੰਦੇ ਆ। ਪੰਜਾਬ ਦੁਬਾਰਾ ਤੋਂ ਜਿਹੜਾ ਉਹ ਪੰਜਾਬ ਬਣੇ, ਇਹਦੇ ਵਾਸਤੇ ਅਸੀਂ ਤੁਹਾਡੇ ਕੋਲੇ ਬੇਨਤੀ ਲੈ ਕੇ ਆਏ।
ਪੰਨੂ ਸਾਹਿਬ, ਇੱਕ ਇੱਕ ਲਾਸਟ ਸਵਾਲ ਮੇਰਾ ਕਿ ਜਿਹੜੇ ਨਸ਼ੇ ਦੀ ਗੱਲ ਚੁੱਕਦੇ ਆ, ਬਹੁਤਾਤ ਦੇ ਉੱਤੇ ਹਮਲੇ ਹੁੰਦੇ ਆ, ਕੁਝ ਲੋਕਾਂ ਨੂੰ ਮਾਰਿਆ ਵੀ ਗਿਆ ਵਾ, ਕੋਈ ਸਰਕਾਰ ਐਕਸ਼ਨ ਕਰ ਰਹੀ ਆ? ਕਿੰਨਾਂ ਵੱਲੋਂ ਹਮਲੇ ਹੋ ਰਹੇ ਆ?
ਦੇਖੋ, ਐਕਸ਼ਨ ਹੋਏ ਨੇ, ਅਸੀਂ ਸਾਡੇ ਸਾਰਿਆਂ ਦੇ ਫੋਨ ਨੰਬਰ ਅਵੇਲੇਬਲ ਨੇ। ਤੁਸੀਂ ਇੱਕ ਜਰੀਆ ਜਿਹੜਾ ਕੜੀ ਉਹ ਬਣੋ। ਤੁਹਾਨੂੰ ਲੱਗਦਾ ਕੋਈ ਵਿਅਕਤੀ ਜਿਹੜਾ ਨਸ਼ੇ ਦੇ ਖਿਲਾਫ ਬੋਲ ਰਿਹਾ, ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਗਲਤ ਐਕਸ਼ਨ ਹੋਇਆ, ਕਿਸੇ ਕਿਸੇ ਤਰ੍ਹਾਂ ਦਾ ਕੋਈ ਹਮਲਾ ਹੋਇਆ, ਜੇ ਵਿਦਇਨ ਚੌਵੀ ਆਵਰਸ ਅਸੀਂ ਉਹਦੇ ਉੱਤੇ ਕੋਈ ਐਕਸ਼ਨ ਨਾ ਕਰਵਾ ਸਕੇ, ਤੁਸੀਂ ਅਗਲੀ ਵਾਰੀ ਸਾਨੂੰ ਜਿਵੇਂ ਮਰਜ਼ੀ ਘੇਰ ਲਿਓ।
ਪੰਨੂ ਸਾਹਿਬ, ਨੌਜਵਾਨ ਨੌਜਵਾਨਾਂ ਕੋਲ ਰੋਜ਼ਗਾਰ ਨਹੀਂ ਹੈ, ਇਸ ਕਰਕੇ ਜਿਹੜਾ ਕਿ ਉਹ ਨਸ਼ੇ ਦੇ ਦਲਦਲ ਵਿੱਚ ਜਾਂਦੇ ਨੇ। ਰੋਜ਼ਗਾਰ ਵਾਸਤੇ ਕੋਈ ਕੰਮ ਕਰ ਰਹੀ ਹੈ ਸਰਕਾਰ?
ਦੇਖੋ, ਰੋਜ਼ਗਾਰ ਦੇ ਵਾਸਤੇ ਸਾਰਾ ਕੁਝ ਸਰਕਾਰੀ ਨੌਕਰੀਆਂ ਨਹੀਂ ਹੁੰਦੀਆਂ। ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਤਿੰਨਾਂ ਸਾਲਾਂ ਦੇ ਵਿੱਚ ਸਰਕਾਰ ਨੇ ਦਿੱਤੀਆਂ ਨੇ। ਰੋਜ਼ਗਾਰ ਦੇ ਵਾਸਤੇ ਅਸੀਂ ਯਤਨਸ਼ੀਲ ਹੈ ਕਿ ਇੱਥੇ ਇੰਡਸਟਰੀ ਜਿਹੜੀ ਉਹ ਆਵੇ, ਔਰ ਜਦੋਂ ਇੰਡਸਟਰੀ ਆ ਰਹੀ ਆ, ਤੇਜ਼ੀ ਦੇ ਨਾਲ ਆ ਰਹੀ ਆ, ਆਊਗੀ, ਹੌਲੀ ਹੌਲੀ ਨੌਕਰੀਆਂ ਜਿਹੜੀਆਂ ਉਹ ਬਣਨਗੀਆਂ। ਔਰ ਪੰਜਾਬ ਦੇ ਵਿੱਚ ਮੈਂ ਇਹ ਵੀ ਕਹਿਣਾ ਚਾਹੁੰਦਾ ਜੀ ਕਿ ਜਿਸ ਨਗਰੀ ਦੇ ਵਿੱਚ ਅਸੀਂ ਬੈਠੇ ਹਾਂ, ਨਾ ਸਿਰਫ ਇਹ ਨਗਰੀ ਬਲਕਿ ਸਮੁੱਚਾ ਪੰਜਾਬ, ਇੱਥੇ ਕੋਈ ਭੁੱਖਾ ਨਹੀਂ ਜਿਹੜਾ ਜੀ ਉਹ ਰਹਿ ਸਕਦਾ, ਕੋਈ ਇੱਥੇ ਭੁੱਖਾ ਨਹੀਂ ਮਰਦਾ। ਜਿਹੜੇ ਕੰਮ ਅਸੀਂ ਵਿਦੇਸ਼ਾਂ ਦੇ ਵਿੱਚ ਜਾ ਕੇ ਕਰਦੇ ਹਾਂ, ਮੈਂ ਉਮਰ ਦੇ ਬਹੁਤ ਸਾਰੇ ਸਾਲ ਉੱਥੇ ਰਿਹਾ, ਉਹ ਅਸੀਂ ਇੱਥੇ ਵੀ ਸ਼ੁਰੂ ਕਰ ਸਕਦੇ ਹਾਂ। ਇੱਕ ਮੋਟੀਵੇਟ ਜਿਹੜਾ ਜੀ ਉਹ ਕਰਨਾ ਜ਼ਰੂਰੀ ਆ। ਆਓ ਰਲ ਕੇ ਤੁਸੀਂ ਸਾਡਾ ਸਾਥ ਦਿਓ, ਆਪਾਂ ਮੋਟੀਵੇਟ ਕਰੀਏ ਉਹਨਾਂ ਨੌਜਵਾਨਾਂ ਨੂੰ ਕਿ ਆਪਾਂ ਅੱਧੀ ਖਾ ਲਾਂਗੇ ਪਰ ਆਪਣੇ ਘਰ ਦੇ ਵਿੱਚ ਇੱਥੇ ਹੀ ਰਵਾਂਗੇ, ਇੱਥੇ ਹੀ ਕਮਾਵਾਂਗੇ, ਇੱਥੇ ਕੋਈ ਨਾ ਕੋਈ ਕੰਮ ਸ਼ੁਰੂ ਕਰਾਂਗੇ।
ਪੰਨੂ ਸਾਹਿਬ, ਇੱਕ ਨਾ ਆਰਟੀਕਲ ਛਪਿਆ ਸੀ ਪਰਸੋਂ ਤੱਕ ਗਾਂਧੀ ਦਾ, ਕਿਹਾ ਸੀ ਉਹਨਾਂ ਵੀ ਗਾਂਧੀ ਦਾ ਜਿਹੜਾ ਹੈਗਾ ਸੀ ਇੱਕ ਡਰਾਈ ਏਰੀਆ ਤੇ ਪਾਊਡਰ ਏਰੀਆ ਬਣ ਬੱਤੀ ਹਜ਼ਾਰ ਅੱਠ ਸੌ ਤੇਰਾਂ ਕਰੋੜ ਦਾ ਨਸ਼ਾ ਉੱਥੇ ਹੋਇਆ। ਕੀ ਉਸ ਨਸ਼ੇ ਨੂੰ ਰੋਕਣ ਦੇ ਪੰਜਾਬ ਤੇ ਰੋਕਣ ਦਾ ਉਪਰਾਲਾ ਕੀਤਾ ਕਿ ਤੁਹਾਡੇ ਕੋਲ ਹੈ ਕੋਈ ਇਹੋ ਜਿਹੇ ਡਾਟੇ ਜਿਹੜੇ ਰੋਕ?
ਦੇਖੋ, ਪੰਜਾਬ ਹਰ ਪੱਖੋਂ ਰੋਕ ਰਿਹਾ, ਪੰਜਾਬ ਬਦਨਾਮ ਹੋ ਗਿਆ ਇਸ ਵੇਲੇ। ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ। ਅਠਾਰਾਂ ਸੌ ਕਰੋੜ ਰੁਪਏ ਦੀ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਖੇਪ ਜਿਹੜੀ ਉਹਨਾਂ ਸਮੁੰਦਰ 'ਚ ਸੁੱਟਤੀ ਸੀਗੀ, ਉਹ ਫੜੀ ਗਈ ਹੈ।
ਹਾਂ, ਉਹ ਵੀ ਫੜੀ ਉਹ ਵੀ ਫੜੀ।
ਗੁਜਰਾਤ ਇੱਕ ਉਹਨਾਂ ਦਾ ਨਵਾਂ ਰੂਟ ਹੈ। ਹਰਿਆਣੇ ਦੇ ਵਿੱਚ ਨਸ਼ਾ ਘੱਟ ਨਹੀਂ ਗਾ, ਹਿਮਾਚਲ ਦੇ ਵਿੱਚ ਘੱਟ ਨਹੀਂ ਗਾ, ਈਵਨ ਕੈਨੇਡਾ ਦੇ ਵਿੱਚ ਬਹੁਤ ਵੱਡੀ ਸਮੱਸਿਆ ਜਿਹੜੀ ਉਹ ਨਸ਼ਾ ਬਣਿਆ ਹੋਇਆ। ਨਸ਼ਾ ਹਰ ਜਗ੍ਹਾ ਦੇ ਉੱਤੇ ਹੀ ਹੈ, ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਬਾਕੀ ਥਾਵਾਂ ਦੇ ਉੱਤੇ ਨਸ਼ਾ ਹੈ ਤੇ ਅਸੀਂ ਅਵੇਸਲੇ ਹੋ ਕੇ ਬੈਠ ਜਾਈਏ। ਸਾਡੇ ਅਵੇਸਲੇਪਨ ਨੇ ਸਾਡਾ ਨੁਕਸਾਨ ਕੀਤਾ। ਮੈਂ ਇਹ ਗੱਲ ਕਹਿ ਸਕਦਾ ਕਿ ਜਿੰਨੇ ਜਦੋਂ ਰੌਲਾ ਪਾਉਂਦੇ ਸੀ, ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਸੀਗੇ ਜੀ, ਜਦੋਂ ਅਸੀਂ ਰੌਲਾ ਪਾਉਂਦੇ ਸੀ ਅੱਜ ਤੋਂ ਪੰਦਰਾਂ ਸੋਲਾਂ ਸਾਲ ਪਹਿਲਾਂ ਕਿ ਅੱਜ ਜੇ ਤੁਹਾਡੇ ਗੁਆਂਢੀਆਂ ਦੇ ਘਰੇ ਆਇਆ ਤੇ ਮਾਪੇ ਨਾ ਸੋਚਣ ਕਿ ਉਹਨਾਂ ਦੇ ਘਰੇ ਨਹੀਂ ਆ ਸਕਦਾ। ਅਸੀਂ ਅਵੇਸਲੇ ਰਹੇ, ਮਾਪੇ ਅਵੇਸਲੇ ਰਹੇ, ਜਿਹਦੇ ਕਰਕੇ ਹੌਲੀ ਹੌਲੀ ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ ਜਿਹੜਾ ਘਰ ਸੀਗਾ ਉਹ ਇਸ ਨਸ਼ੇ ਦਾ ਸ਼ਿਕਾਰ ਹੁੰਦਾ ਰਿਹਾ। ਹੁਣ ਬਹੁਤ ਹੋ ਗਿਆ। ਅਸੀਂ ਤੁਹਾਡੇ ਤੋਂ, ਤੁਹਾਡੇ ਵਰਗੇ ਜਿਹੜੇ ਪੁਰਾਣੇ ਲੋਕ ਲੜਦੇ ਰਹੇ ਨੇ, ਤੁਸੀਂ ਵੀ ਬਹੁਤ ਭੁਗਤੀਆਂ ਨੇ, ਉਹ ਮੈਂ ਵੀ ਬਹੁਤ ਭੁਗਤੀਆਂ ਨੇ ਪਹਿਲਾਂ। ਹੁਣ ਉਹਨਾਂ ਚੀਜ਼ਾਂ ਨੂੰ ਪਾਸੇ ਕਰਕੇ ਛੱਡ ਕੇ, ਇਹ ਗੱਲ ਭੁੱਲ ਕੇ ਕਿ ਅਸੀਂ ਭੁਗਤੀਆਂ ਨੇ, ਅਸੀਂ ਆਪਣੇ ਬੱਚਿਆਂ ਦੇ ਵਾਸਤੇ ਭੁਗਤੀਆਂ ਨੇ। ਮੇਰੇ ਬੱਚੇ ਨਸ਼ੇ ਤੇ ਨਹੀਂ ਲੱਗੇ ਹੋਏ, ਜਿਹੜੇ ਲੱਗੇ ਨੇ ਉਹ ਵੀ ਮੇਰੇ ਬੱਚੇ ਨੇ, ਉਹ ਮੇਰੇ ਪੁੱਤ ਧੀਆਂ ਨੇ। ਪੰਜਾਬ ਦੇ ਜਿਹੜੇ ਬੱਚੇ ਨੇ ਉਹ ਸਾਡੇ ਬੱਚੇ ਨੇ। ਉਹਨਾਂ ਨੂੰ ਬਚਾਉਣ ਦੇ ਵਾਸਤੇ ਔਰ ਇਹ ਕੋਹੜ ਜਿਹੜਾ ਚਿੱਟੇ ਦਾ ਉਹ ਹੂੰਝਣ ਦੇ ਵਾਸਤੇ ਅਸੀਂ ਇੱਕ ਰਿਕੁਐਸਟ ਲੈ ਕੇ ਆਏ ਹਾਂ। ਬਸ ਇੰਨਾ ਇੰਨਾ ਤੁਹਾਡੇ ਤੋਂ ਕਿ ਆਓ ਆਪਾਂ, ਤੁਸੀਂ ਵੀ ਸਾਰੇ ਉਸ ਮਨੁੱਖੀ ਚੇਨ ਦਾ ਇੱਕ ਹਿੱਸਾ ਬਣੋ, ਹੱਥ ਨਾਲ ਹੱਥ ਫੜ ਕੇ ਮਾਪੇ ਜਿਹੜੇ ਨੇ ਉਹ ਇਦਾਂ ਦੀ ਚੇਨ ਬਣਾ ਦੇਣ ਕਿ ਉਹਨਾਂ ਦੇ ਪੁੱਤ ਧੀ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਸੁਰੱਖਿਅਤ ਹੋ ਜਾਣ, ਚਿੱਟੇ ਦਾ ਜਿਹੜਾ ਦੈਂਤ ਆ ਕਿਸੇ ਹੋਰ ਨੂੰ ਨਾ ਨਿਕਲੇ। ਬਹੁਤ ਬਹੁਤ ਧੰਨਵਾਦ।
ਪੰਨੂ ਸਾਹਿਬ, ਤੁਸੀਂ ਬੜਾ ਬੜਾ ਵਧੀਆ ਇਨੀਸ਼ੀਏਟਿਵ ਕਰਦੇ ਪਏ ਹੋ, ਕੋਈ ਨਸ਼ਾ ਫੜਨ ਵਾਲੇ ਫੜਦੇ ਪਏ, ਜਿਹੜੇ ਨਸ਼ਾ ਵੇਚਦੇ ਨੇ, ਜਿਹੜੇ ਅੱਗੇ ਐਡਮਿਟ ਹੁੰਦੇ ਉਹਨਾਂ ਨੂੰ ਜੌਬ ਬਚਾਉਣ ਦੇ ਚੱਕਰ 'ਚ ਕਦੇ ਕਿਤੇ ਭੇਜ ਦਿੰਦੇ, ਉਹ ਵਿਚਾਰੇ ਰੋਲ ਕੇ ਫਿਰ ਨਸ਼ੇ 'ਚ ਆ। ਕੀ ਉਹ ਰੀਚੈਕ ਕੀਤਾ ਜਾਏਗਾ? ਕਿਉਂ ਨਹੀਂ ਉਹਨੂੰ ਐਡਮਿਟ ਕੀਤਾ ਜਾਂਦਾ?
ਬਿਲਕੁਲ, ਡਾਟਾ ਜਿਹੜਾ ਜੀ ਉਹਦੇ ਉੱਤੇ ਬਕਾਇਦਾ ਤੌਰ ਦੇ ਉੱਤੇ ਕੰਮ ਹੋਊਗਾ, ਕਦੋਂ ਇਹ ਆਇਆ, ਉਹਨੂੰ ਕੀ ਜ਼ਰੂਰਤ ਹੈ। ਮੈਂ ਤਾਂ ਹੀ ਕਿਹਾ ਕਿ ਜੇ ਕਿਸੇ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ, ਕਿਉਂਕਿ ਇਹ ਵੀ ਸਾਡੇ ਇੱਕ ਤੁਸੀਂ ਕਹਿ ਲਓ ਕਿ ਕਮਿਊਨਿਟੀ ਦਾ ਪਾਰਟ ਹੈ ਕਿ ਕੋਈ ਚਾਹੁੰਦਾ ਨਹੀਂ ਕਿ ਉਹਦਾ ਪੁੱਤ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਾਵੇ। ਜੇ ਨਹੀਂ ਜਾਣਾ ਚਾਹੁੰਦਾ, ਉਹ ਘਰੇ ਰਹਿ ਕੇ ਇਲਾਜ ਕਰਾਉਣਾ ਚਾਹੁੰਦਾ ਜਾਂ ਉਹ ਉਹਨੂੰ ਕਾਉਂਸਲਿੰਗ ਦੀ ਜ਼ਰੂਰਤ ਹੈ, ਉਹਦੇ ਘਰੇ ਜਾ ਕੇ ਜਿਹੜੀ ਕਾਉਂਸਲਿੰਗ ਉਹ ਕਰਵਾਈ ਜਾਊਗੀ। ਬਕਾਇਦਾ ਤੌਰ ਦੇ ਉੱਤੇ ਇਹ ਡਾਟਾ ਰੱਖਿਆ ਜਾਊਗਾ ਕਿ ਕੌਣ ਕਦੋਂ ਆਇਆ ਸੀ ਤੇ ਅੱਜ ਉਹਦੀ ਜਿਹੜੀ ਆ ਸਿਚੁਏਸ਼ਨ ਕੀ ਹੈ।
Thank you ਜੀ।
ਸਤਿ ਸ਼੍ਰੀ ਅਕਾਲ।